ਪੈਂਤੀ ਸੌ ਦੇ ਕਰੀਬ ਘੰਟਾ ਚੱਲਿਆ ਹੋਇਆ।
ਹਾਂਜੀ ਹਾਂ, ਪੈਂਤੀ ਛੱਤੀ ਸੌ ਚੱਲਿਆ।
ਓਕੇ, ਇਹ ਹੈਗਾ ਜੀ ਥ੍ਰੀ ਸਪੀਡ ਵਾਲਾ ਮਾਡਲ ਹੈ।
ਥ੍ਰੀ ਸਪੀਡ ਹੈ ਜੀ, ਕਰਾਰੋ ਗੇਅਰ ਚ, ਚੇਂਜਰ ਗੇਅਰ ਦੇ ਵਿੱਚ ਹੈ।
ਅੱਛਾ।
ਹਾਂਜੀ ਹਾਂ, ਤੇ ਰੇਡੀਅਲ ਟਾਇਰ ਨੇ ਟਰੈਕਟਰ ਦੇ, ਵੇਟ ਸੇਟ ਕੰਪਨੀ ਵੱਲੋਂ ਜਿਹੜੇ ਆਉਂਦੇ ਨੇ ਸਾਰੇ ਨਾਲ ਨੇ ਜੀ, ਕਨੋਪੀ ਵਗੈਰਾ ਵੀ ਇਹਦੇ ਓਰੀਜਨਲ ਹੀ ਆਉਂਦੀ ਹੈ।
ਹੂੰ ਲੱਗੇ ਹੋਏ ਆ। ਅੱਛਾ।
ਟਾਇਰ ਹੈਗੇ ਟਰੈਕਟਰ ਦੇ ਨੱਬੇ ਪੈਸੇ, ਫਸਟ ਓਨਰ ਹੈ ਟਰੈਕਟਰ, ਇਹ ਵੀ ਥ੍ਰੀ ਸਪੀਡ ਦੇ ਵਿੱਚ ਹੀ ਇਹ ਵੀ ਟਰੈਕਟਰ ਜੀ।
ਹੂੰ
ਹਾਂਜੀ, ਥ੍ਰੀ ਸਪੀਡ ਚ ਆ ਗਿਆ ਜੀ, ਬਹੁਤ ਵਧੀਆ ਟਰੈਕਟਰ ਹੁੰਦਾ ਜੀ ਕੰਮ ਨੂੰ ਇਹ।
ਅੱਛਾ, ਥ੍ਰੀ ਸਪੀਡ ਚ ਆ ਗਿਆ ਇਹ
ਪਾਵਰ ਸਟੀਅਰਿੰਗ ਹੈ ਜੀ, ਇਹ ਟੂ ਸਪੀਡ ਹੁੰਦਾ, ਚੌਦਾਂ ਵਾਲੇ ਟਾਇਰ ਨੇ ਟਰੈਕਟਰ ਨੂੰ, ਕੋਈ ਚੱਕਰ ਨਹੀਂ।
ਜੀ। ਇਹ ਇਹਦੇ ਉੱਪਰ ਲੋਡ ਕਿੰਨੇ ਕੁ ਦਾ ਹੋ ਜੂ ਜੀ, ਆਪਾਂ ਇਹਦੀ ਗੱਲ ਕਰੀਏ?
ਇਹ ਤੇ ਲੋਨ ਕਰਵਾ ਦਾਂਗੇ ਢਾਈ ਕੁ ਲੱਖ ਦੇ ਕਰੀਬ।
ਢਾਈ ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂ ਹਾਂ,
ਦਵਾਂਗੇ ਕਿੰਨੇ ਦਾ ਆਪਾਂ ਇਹ?
ਇਹ ਸਵਾ ਕੁ ਤਿੰਨ ਦੇ ਦਾਂਗੇ,
ਫਿਰ ਤਾਂ ਯਾਰ ਬਹੁਤ ਜਾਇਜ਼ ਹੈ ਨਾ, ਲੱਖ ਰੁਪਏ ਵੀ ਨਹੀਂ ਪੈਂਦਾ ਬਈ।
ਪੈਂਦਾ ਵੀ ਨਹੀਂ। ਬਾਕੀ ਕੰਮ ਨੂੰ ਵੀ ਬਹੁਤ ਚੰਗਾ ਟਰੈਕਟਰ ਜੀ, ਖਰਚਾ ਘੱਟ ਹੈ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਸਾਰੇ ਫੰਕਸ਼ਨ ਨੇ ਟਰੈਕਟਰ 'ਚ, ਬਹੁਤ ਚੰਗਾ ਟਰੈਕਟਰ ਜੀ।
ਹੂੰ ਇਹ ਤਾਂ ਜਮੇ ਨਵਾਂ ਹੀ ਪਿਆ ਹਨਾ, ਬਸ ਪੰਦਰਾਂ ਸੌ ਘੰਟਾ ਚੱਲਿਆ।
ਹਾਂਜੀ ਹਾਂਜੀ,
ਧਰਮੇ ਪੈਰਦਾਨਾਂ ਤੋਂ ਰੰਗ ਵੀ ਨਹੀਂ ਉਤਰਿਆ ਹੋਇਆ ਹਾਲੇ ਤੱਕ ਦੇਖ।
ਬਹੁਤ ਚੰਗਾ ਟਰੈਕਟਰ ਹੈ ਕੰਮ ਵਾਲਾ, ਇੱਕ ਨੰਬਰ।
ਹੂੰ ਟਾਇਰ ਵੀ ਨਵਿਆਂ ਵਰਗੀ ਪਏ ਨੇ ਬਈ ਜੀ ਹਨਾ।
ਹੈਗੇ ਪਚਾਸੀ ਨੱਬੇ ਪੈਸੇ ਨਾਲ ਦੇ ਟਾਇਰ ਹੈ ਜੀ ਇਹਦੇ।
ਹਾਂ, ਇਹ ਡਬਲ ਪੰਪ ਚ ਆ ਜਾਂਦਾ ਬਈ।
ਹਾਂ ਹਾਂ, ਡਬਲ ਪੰਪ 'ਚ ਫੁੱਲ ਟੌਪ ਮਾਡਲ ਹੈ ਜੀ ਇਹ, ਟੂ ਸਪੀਡ ਦੇ ਵਿੱਚ।
ਡੈਕ ਡੁੱਕ ਲੱਗਿਆ ਹੋਇਆ, ਆਪਾਂ ਇਸੇ ਤਰ੍ਹਾਂ ਹੀ ਦੇਣਾ।
ਹਾਂ ਦੇ ਦਾਂਗੇ ਜੀ, ਐਂ ਕੋਈ ਗੱਲ ਨਹੀਂ।
ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਇਹ ਤੇ ਕਰਵਾ ਦਾਂਗੇ ਤੇਈ ਮਾਡਲ ਤੇ ਆਪਾਂ ਚਾਰ ਕੁ ਲੱਖ ਦੇ ਕਰੀਬ।
ਚਾਰ ਲੱਖ ਦਾ ਲੋਨ।
ਹਾਂਜੀ,
ਛੱਡਾਂਗੇ ਕਿੰਨੇ ਦਾ?
ਬਸ ਉੱਪਰਲਾ ਚੱਕ ਦਾਂਗੇ ਪੂਰੇ ਦਾ, ਪੰਜ ਲੱਖ ਦਾ ਦੇ ਦਾਂਗੇ। ਦੋ ਹਜ਼ਾਰ ਬਾਈ ਮਾਡਲ ਆ ਗਿਆ ਜੀ, ਸੱਠ ਐਚ ਪੀ ਵਾਲਾ, ਸੈਂਟਰ ਗੇਅਰ ਦੇ ਵਿੱਚ ਹੈ ਇਹ ਟਰੈਕਟਰ, ਬਿਲਕੁਲ ਨਵਾਂ।
ਠੀਕ ਹੈ ਜੀ।
ਹੁਣ ਥੋੜਾ ਰੇਤਾ ਰੂਤਾ ਪਿਆ ਕਰਕੇ ਲਿਬੜਿਆ ਖੜਾ, ਬਾਹਰ ਖੜਾ ਕਰਕੇ ਟਰੈਕਟਰ।
ਹੂੰ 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 ਚਾਰ ਹੀ ਟਾਇਰ ਵੱਡੇ ਨੇ।
ਰੇਡੀਅਲ ਟਾਇਰ ਪਏ ਨੇ ਜਿਹਨੂੰ, ਹਾਂ ਮੂਹਰੇ ਵੀ ਟਾਇਰ ਵੱਡੇ ਪਏ ਹੋਏ ਨੇ ਬੀ ਕੇ ਟੀ ਦੇ, ਮਗਰ ਰੇਡੀਅਲ ਨੇ, ਤੇ ਸੈਂਟਰ ਗੇਅਰ ਦੇ ਵਿੱਚ ਹੈ।
ਠੀਕ ਹੈ ਜੀ।
ਜਿਹੜਾ ਸੱਠ ਐਚ ਪੀ ਚੋਂ ਤੇ ਉਹ ਟਰੈਕਟਰ ਹੈ ਜੀ, ਹੁਣ ਤਾਂ ਮਤਲਬ ਬੰਦ ਹੋ ਗਏ ਨੇ।
ਹੂੰ
ਤੇ ਟਰੈਕਟਰ ਜਮਾ ਨਵਾਂ, ਸਾਰਾ ਸੀਲਡ ਆ, ਪੰਦਰਾਂ ਸੌ ਘੰਟਾ ਓਰੀਜਨਲ ਚੱਲਿਆ, ਕੰਪਨੀ ਰਿਕਾਰਡ ਟਰੈਕਟਰ ਚੈੱਕ ਕਰਾ ਸਕਦੇ।
ਅੱਛਾ, ਪੰਦਰਾਂ ਸੌ ਘੰਟਾ। ਕਿਵੇਂ ਰਹੀ ਸਾਰੇ ਭਰਾਵਾਂ ਦੀ ਦੀਵਾਲੀ, ਦੱਸਿਓ ਕਰਾ ਕਮੈਂਟ ਕਰਕੇ। ਮਿੱਤਰੋ, ਦੀਵਾਲੀ ਤੋਂ ਵੀਹ ਦਿਨ ਪਹਿਲਾਂ ਨਾ ਡਿਸਕਾਊਂਟ ਦਵਾਉਣ ਲੱਗੇ ਸੀ, ਉਹੀ ਡਿਸਕਾਊਂਟ ਅਸੀਂ ਹਾਲੇ ਵੀ ਰੋਕਣ ਨਹੀਂ ਦੇਣੇ। ਅੱਜ ਪਿੰਡ ਭੱਠਲਾਂ ਦੇ ਵਿੱਚ ਪਹੁੰਚੇ ਆ, ਬਾਈ ਗੁਰੀ ਦੇ ਘਰੇ ਪਹੁੰਚੇ ਆ। ਡਿਸਕਾਊਂਟ ਦੀਵਾਲੀ ਤੋਂ ਵਧਾ ਕੇ ਨਾ ਹੁਣ ਕੋਸ਼ਿਸ਼ ਕਰਾਂਗੇ ਗੁਰਪੁਰਬ ਤੱਕ ਵੀ ਜਿੰਨੇ ਵੀ ਕਿਸਾਨ ਭਰਾਵਾਂ ਦੇ ਬਲਬਲੇ ਹਾਲੇ ਦਿਲ ਦੇ ਵਿੱਚ ਨੇ ਨਾ ਟਰੈਕਟਰ ਲੈਣ ਵਾਲੇ, ਉਹ ਪੂਰੇ ਕਰਾਂਗੇ। ਤੇ ਅੱਜ ਪਿੰਡ ਭੱਠਲਾਂ ਦੇ ਵਿੱਚ ਪਹੁੰਚੇ ਹੋਏ ਆ। ਇਹ ਭੱਠਲਾਂ ਪਿੰਡ ਧਨੌਲਾ ਮੰਡੀ ਦੇ ਬਿਲਕੁਲ ਕਰੀਬ ਪੈ ਜਾਂਦਾ, ਨੇੜੇ ਪੈ ਜਾਂਦਾ, ਯਾਨੀ ਕਿ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ। ਟਰੈਕਟਰਾਂ ਦਾ ਪੂਰਾ ਮੇਲਾ ਲੱਗਿਆ ਪਿਆ, ਪੂਰਾ ਘਰ ਬਾਈ ਦਾ ਟਰੈਕਟਰਾਂ ਦੇ ਨਾਲ ਭਰਿਆ ਹੋਇਆ। ਬਿਲਕੁਲ ਵਾਜਬ ਰੇਟਾਂ 'ਚ ਕੋਸ਼ਿਸ਼ ਕਰਾਂਗੇ, ਬਾਈ ਨੂੰ ਕਹਾਂਗੇ ਬਾਈ ਗੁਰਪੁਰਬ ਤੱਕ ਡਿਸਕਾਊਂਟ ਹੋਰ ਦੇ ਦੇ, ਵੀ ਜਿਹੜੇ ਸਾਡੇ ਕਿਸਾਨ ਭਰਾ ਰਹਿ ਗਏ ਨਾ ਕੁਝ ਮਜਬੂਰੀਆਂ ਕਰਕੇ, ਵੀ ਉਹਨਾਂ ਦੇ ਘਰੇ ਵੀ ਆਪਾਂ ਨੇ ਟਰੈਕਟਰ ਪਹੁੰਚਾਉਣੇ ਆ। ਤੇ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਬਾਈ ਦਾ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਵਧੀਆ ਬਾਈ ਭੱਟੀ।
ਪਹਿਲਾਂ ਤੁਹਾਡਾ ਧੰਨਵਾਦ ਵੀਰੇ, ਜਿੰਨੇ ਵੀ ਕਿਸਾਨ ਭਰਾਵਾਂ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ ਉਹ ਟਰੈਕਟਰ ਲੈ ਕੇ ਗਏ ਆ।
ਹਾਂਜੀ ਹਾਂਜੀ ਬਾਈ, ਹਾਂ ਬਿਲਕੁਲ ਬਿਲਕੁਲ, ਜਿੰਨੇ ਵੀਰ ਤੁਹਾਡੀ ਵੀਡੀਓ ਦੇਖ ਕੇ ਆਏ ਨੇ ਤਕਰੀਬਨ ਸਾਰਿਆਂ ਨੂੰ ਆਪਾਂ ਟਰੈਕਟਰ ਦੇ ਅੱਗੇ ਤੋਰਿਆ।
ਹਾਂਜੀ
ਜੇ ਕੋਈ ਬਾਹਲੀ ਕਿਸੇ ਨਾਲ ਮੰਨ ਲਓ ਸੌਦਾ ਇੱਦਾਂ ਰਹੀ ਨਹੀਂ ਵੀ ਕੋਈ ਆਪਣਾ ਮਤਲਬ ਨਾ ਪੂਰ ਚੜਿਆ ਹੋਵੇ, ਸਾਰੇ ਬਾਈ ਟਰੈਕਟਰ ਲੈ ਕੇ ਖੁਸ਼ੀ ਖੁਸ਼ੀ ਆਪਣੇ ਘਰ ਲੈ ਗਏ ਨਹੀਂ ਸੰਦ ਆਪਣੇ।
ਠੀਕ ਹੈ ਜੀ। ਤੇ ਗੱਲ ਬਈ ਇਹ ਹੈ, ਹੁਣ ਦੀਵਾਲੀ ਤੱਕ ਤਾਂ ਆਪਾਂ ਨੇ ਬੜੇ ਵੱਡੇ ਵੱਡੇ ਆਫਰ ਦਿੱਤੇ ਆ, ਆਪਾਂ ਆਫਰ ਹਾਲੇ ਵੀ ਰੁਕਣ ਨਹੀਂ ਦੇਣੇ।
ਹਾਂਜੀ ਹਾਂਜੀ ਬਾਈ, ਆਫਰ ਮਤਲਬ ਵੀ ਆਪਾਂ ਹੋਰ ਲੰਬਾ ਤਾਂ ਚੱਲੀਏ।
ਹਾਂ, ਗੁਰਪੁਰਬ ਤੱਕ ਨਾ ਤੇ ਥੋੜੇ ਦਿਨਾਂ ਤੱਕ ਇਹ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਹਨਾ, ਜਨਮ ਦਿਨ ਆ ਰਿਹਾ, ਤੇ ਉਸ ਦਿਨ ਤੱਕ ਆਪਾਂ ਹੋਰ ਵੀ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਘਰੇ ਟਰੈਕਟਰ ਭੇਜਣੇ ਆ।
ਠੀਕ ਹੈ ਜੀ, ਹਾਂਜੀ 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 ਹਾਂ, ਬਿਲਕੁਲ ਜੀ। ਹਾਂਜੀ ਹਾਂ, ਬਿਲਕੁਲ ਵੀਰੇ, ਕਿਉਂ ਬਾਕੀ ਹੁਣ ਸੀਜ਼ਨ ਦਾ ਟਾਈਮ ਹੈ ਬਿਜਾਈ ਦਾ, ਪੂਰਾ ਮਤਲਬ ਜ਼ੋਰ ਚੱਲੀ ਤਕਰੀਬਨ ਚੱਲ ਪੈਣਾ ਹੁਣ।
ਠੀਕ ਹੈ। ਹਾਂਜੀ
ਤਕਰੀਬਨ ਬਾਈਆਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ ਲੋੜ ਹੀ ਹੈ ਜੀ ਟਰੈਕਟਰਾਂ ਦੀ ਹੁਣ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂ।
ਤੇ ਬਾਕੀ ਵੀਰੇ ਅੱਜ ਆਪਾਂ ਮਤਲਬ ਕਿੰਨੀ ਕੁ ਕੀਮਤ ਤੋਂ ਲੈ ਕੇ ਕਿੰਨੀ ਕੀਮਤ ਤੱਕ ਟਰੈਕਟਰ ਦਿਖਾਵਾਂਗੇ?
ਕੀਮਤ ਜੀ ਆਪਣੇ ਲਈ ਘੱਟੋ ਘੱਟ ਉਨਾਹਠ ਗਿਆਰਾਂ ਖੜਾ ਜੀ ਉਹ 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 ਕੀਮਤ ਮੰਨ ਲਓ ਦੋ ਸਵਾ ਦੋ ਕੁ ਲੱਖ ਦੇ ਘੇਰੇ 'ਚ ਹੈ।
ਹਾਂਜੀ,
ਉਦੋਂ ਬਾਅਦ ਟਰੈਕਟਰ ਆਪਣੇ ਲਵੇ ਨੌ ਕੁ ਲੱਖ ਦੇ ਘੇਰੇ, ਸਾਢੇ ਅੱਠ ਨੌ ਦੇ ਘੇਰੇ 'ਚ ਐਂਡ ਹੈ।
ਓਕੇ। ਟਰੈਕਟਰ ਫੋਰ ਵੀਲ ਡਰਾਈਵ ਦੇ ਵਿੱਚ ਵੀ ਖੜੇ ਨੇ?
ਫੋਰ ਵੀਲ ਵੀ ਖੜੇ ਜੀ, ਥ੍ਰੀ ਸਪੀਡ, ਟੂ ਸਪੀਡ, ਛੋਟੇ ਵੱਡੇ, ਪੈਂਹਠ ਐਚ ਪੀ ਤੱਕ ਸਾਰੇ ਖੜੇ ਜੀ।
ਹਾਂ, ਸਾਰੇ ਖੜੇ ਆ। ਤੇ ਆਪਾਂ ਸ਼ੁਰੂਆਤ ਕਰਦੇ ਆਂ ਬਾਈ ਫਿਰ ਪ੍ਰੀਤ ਤੋਂ ਹਨਾ,
ਹਾਂਜੀ ਹਾਂ। ਸ਼ੁਰੂਆਤ ਹਾਂਜੀ ਫਿਰ ਪੈਂਹਠ ਐਚ ਪੀ ਤੋਂ ਕਰੋ ਜੀ।
ਕਿਉਂਕਿ ਕਿਸਾਨ ਭਰਾਵਾਂ ਦੇ ਨਾਲ ਆਪਾਂ ਪ੍ਰੀਤ ਪਾਉਣੀ ਆ, ਆਪਾਂ ਸ਼ੁਰੂਆਤ ਪ੍ਰੀਤ ਤੋਂ ਕਰ ਦਈਏ ਹਨਾ।
ਪ੍ਰੀਤ ਤੋਂ ਹੀ ਕਰਦੇ ਹਾਂ, ਹਾਂਜੀ।
ਪਚੱਤਰ ਤਰਵੰਜਾ ਟਰੈਕਟਰ ਦਾ ਨੰਬਰ ਆ, ਪਟਿਆਲੇ ਦਾ ਨੰਬਰ ਆ ਧਰਮੇ।
ਹਾਂਜੀ, ਫਸਟ ਓਨਰ ਹੈ ਜੀ ਇਹ।
ਬਾਕੀ ਹੋਰ ਇਹ ਪੰਜਾਬ ਦਾ ਜੰਮਿਆ ਜਾਇਆ, ਸਾਡੇ ਨਾਭੇ ਦੇ ਵਿੱਚ ਇਹ ਟਰੈਕਟਰ ਬਣਦੇ ਆ। ਤੇ ਬਾਈ ਪੈਂਹਠ ਉਣੰਜਾ ਪ੍ਰੀਤ ਹੈ ਨਾ, ਕਿੰਨਾ ਮਾਡਲ ਹੈ ਬਾਈ?
ਹਾਂਜੀ ਹਾਂ। ਪੈਂਹਠ ਉਣੰਜਾ ਜੀ ਇਹ ਥ੍ਰੀ, ਇਹ ਅਠਾਰਾਂ ਮਾਡਲ ਹੈ ਜੀ।
ਅੱਛਾ, ਅਠਾਰਾਂ ਮਾਡਲ ਹੈ।
ਹਾਂਜੀ।
ਓਕੇ, ਪਾਰਟੀ ਕਿੰਨੀ ਦੇ ਨਾਮ ਹੋਏ?
ਇਹ ਪਹਿਲੇ ਨਾਮ ਹੈ ਜੀ ਟਰੈਕਟਰ।
ਓਕੇ, ਚੱਲ ਕਿੰਨਾ ਕੁ ਗਿਆ ਹੋਣਾ?
ਚੱਲਿਆ ਹੋਊਗਾ ਜੀ ਇਹ ਪੈਂਤੀ ਸੌ ਦੇ ਕਰੀਬ ਘੰਟਾ, ਪੈਂਤੀ ਸੌ।
ਪੈਂਤੀ ਸੌ ਦੇ ਕਰੀਬ ਘੰਟਾ ਚੱਲਿਆ ਹੋਇਆ।
ਹਾਂਜੀ ਹਾਂ, ਪੈਂਤੀ ਛੱਤੀ ਸੌ ਚੱਲਿਆ।
ਓਕੇ, ਇਹ ਹੈਗਾ ਜੀ ਥ੍ਰੀ ਸਪੀਡ ਵਾਲਾ ਮਾਡਲ ਹੈ।
ਥ੍ਰੀ ਸਪੀਡ ਹੈ ਜੀ, ਕਰਾਰੋ ਗੇਅਰ 'ਚ, ਚੇਂਜਰ ਗੇਅਰ ਦੇ ਵਿੱਚ ਹੈ।
ਅੱਛਾ, ਟਰੈਕਟਰ ਸਾਰਾ ਸੀਲਡ ਹੈ।
ਹਾਂਜੀ ਹਾਂ। ਸਾਰਾ ਸੀਲਡ ਹੈ, ਸਾਰਾ ਓਰੀਜਨਲ ਹੈ।
ਓਕੇ,
ਤੇ ਰੇਡੀਅਲ ਟਾਇਰ ਨੇ ਟਰੈਕਟਰ ਦੇ, ਵੇਟ ਸੇਟ ਕੰਪਨੀ ਵੱਲੋਂ ਜਿਹੜੇ ਆਉਂਦੇ ਨੇ ਸਾਰੇ ਨਾਲ ਨੇ ਜੀ, ਕਨੋਪੀ ਵਗੈਰਾ ਵੀ ਇਹਦੇ ਓਰੀਜਨਲ ਹੀ ਆਉਂਦੀ ਹੈ।
ਹੂੰ, ਲੱਗੇ ਹੋਏ ਆ। ਅੱਛਾ, ਤੇ ਬਈ ਆਪਾਂ ਲੋਨ ਤਾਂ ਕਰਵਾਈ ਦੇਵਾਂਗੇ, ਅੱਗੇ ਵੀ ਲੋਨ ਕਰਵਾਉਣੇ, ਹੁਣ ਵੀ ਕਰਵਾਵਾਂਗੇ।
ਹਾਂਜੀ ਹਾਂ। ਹਾਂ ਹਾਂ, ਲੋਨ ਹੋ ਜਾਂਦਾ ਜੀ, ਕਰਵਾ ਦਾਂਗੇ ਜੀ ਇਹਨੂੰ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜਾਣਾ?
ਇਹ ਤੇ ਕਰਵਾ ਦਾਂਗੇ ਸਾਢੇ ਕੁ ਤਿੰਨ ਲੱਖ ਰੁਪਏ ਦਾ ਜੀ।
ਸਾਢੇ ਕੁ ਤਿੰਨ ਲੱਖ ਦਾ।
ਹਾਂਜੀ।
ਤੇ ਉਦਾਂ ਕੀ ਡਿਮਾਂਡ ਰੱਖੀ ਆਪਣੇ ਦੀ?
ਡਿਮਾਂਡ ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ।
ਓਕੇ,
ਹਾਂਜੀ, ਫੋਰ ਵੀਲ ਡਰਾਈਵ 'ਚ ਅਠਾਰਾਂ ਮਾਡਲ ਹੈ।
ਠੀਕ ਹੈ ਜੀ।
ਹਾਂਜੀ ਹਾਂ, ਪੰਜਾਬ ਨੰਬਰ।
ਸਾਨੂੰ ਰੇਟ ਘਟਾਉਣ ਦੀ ਲੋੜ ਪਊ ਜਾਂ ਪੈਣੀ ਨਹੀਂ?
ਰੇਟ ਆਪਾਂ ਦੱਸਾਂਗੇ ਘੱਟ ਕਰਕੇ ਤੁਹਾਨੂੰ।
ਹਾਂ, ਆਪ ਹੀ ਡਿਸਕਾਊਂਟ ਕਰਕੇ ਦੱਸ ਦਿਓ।
ਹਾਂ ਹਾਂ, ਆਪ ਹੀ ਮੈਂ ਤੁਸੀਂ ਸਮਝਾ ਦੀ ਗੱਲ, ਬਸ ਠੀਕ ਹੈ। ਆਪਾਂ ਡਿਸਕਾਊਂਟ ਦੇ ਹਿਸਾਬ ਨਾਲ ਹੀ ਰੱਖਣੇ ਰੇਟ 'ਚ ਕੋਈ ਮਾਣ ਤਾਣ ਜ਼ਰੂਰ ਰੱਖਾਂਗੇ ਵੀਰ ਜਿਹੜੇ ਆਉਣਗੇ।
ਠੀਕ ਹੈ ਜੀ।
ਚਲੋ ਆਪਾਂ ਲਕੀਰ ਕਰਕੇ ਨਹੀਂ ਕੰਮ ਕਰਨਾ, ਤੇ ਮੈਂ ਮੰਨ ਲਾ ਬਾਹਲਾ ਵੱਡਾ ਫਰਕ ਨਹੀਂ ਪਾਉਂਦੇ ਆਪਾਂ, ਹੁਣ ਖਿੱਚ ਕੇ ਰੇਟ ਦੱਸਾਂਗੇ ਤੁਹਾਨੂੰ ਜਮੀ।
ਹਾਂਜੀ, ਓਕੇ, ਬਸ ਠੀਕ ਗੱਲ, ਮਤਲਬ ਪੰਜੇ ਸੱਤੇ ਦਾ ਤਾਂ ਮੌਕੇ ਤੇ ਮਾਣ ਤਾਣ ਰੱਖਣਾ ਵੀ ਪੈਂਦਾ।
ਹਾਂ, ਉਹ ਤਾਂ ਚਲੋ ਮਾਣ ਤਾਣ ਹੋਣੀ ਉਹਨਾਂ ਕਰਨਾ ਹੀ ਪੈਣਾ ਜੀ, ਵੱਡਾ ਨਹੀਂ ਆਪਾਂ ਫਰਕ ਪਹਿਲਾਂ ਰੇਟ ਆਏ ਨਹੀਂ ਵੀ ਜ਼ਿਆਦਾ ਮੰਗ ਕੇ ਮੁੜ ਕੇ ਘਟਣ ਵਾਲੀ ਗੱਲ ਨਹੀਂ ਕਰਦੇ, ਜਮਾ ਜਾਇਜ਼ ਦੱਸਾਂਗੇ।
ਹਾਂ, ਠੀਕ ਹੈ ਜੀ।
ਹਾਂਜੀ
ਇਸ ਵਾਰ ਅਸੀਂ ਵੀ ਨਹੀਂ ਕਹਿਣਾ ਵੀ ਪੰਜਾਹ ਹਜ਼ਾਰ ਡਿਸਕਾਊਂਟ ਹੈ, ਡਿਸਕਾਊਂਟ ਹੀ ਮਤਲਬ ਮੌਕੇ ਦਾ ਹੋਊਗਾ, ਉਹ ਵੀ ਜੋ ਹੋਊਗਾ ਫਰਕ ਨਿਕਲੂਗਾ।
ਹਾਂਜੀ। ਜੋ ਹਾਂ, ਬਾਕੀ ਹੁਣ ਆਪਾਂ ਰੇਟ ਹੀ ਉਹ ਹਿਸਾਬ ਦੇ ਦੇਵਾਂਗੇ ਜਮਾ ਤੁਹਾਨੂੰ ਸੁਣਨ ਤੇ ਵੀ ਜਾਇਜ਼ ਲੱਗਣਗੇ ਬਿਲਕੁਲ ਜੀ।
ਹਾਂ, ਤੇ ਦੁਬਾਰੇ ਦੱਸ ਦਈਏ ਫਿਰ ਇੱਕ ਵਾਰੀ ਰੇਟ ਇਹਦਾ।
ਇਹਦਾ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ ਜੀ ਟਰੈਕਟਰ ਦਾ, ਅਠਾਰਾਂ ਮਾਡਲ ਹੈ, ਪੈਂਹਠ ਉਣੰਜਾ ਪ੍ਰੀਤ, ਪੰਜਾਬ ਨੰਬਰ, four wheel drive, three speed, ਕਰਾਰੋ gear ਦੇ ਵਿੱਚ ਹੈ ਜੀ ਇਹ।
ਹਾਂਜੀ, ਓਕੇ ਓਕੇ।
ਹਾਂਜੀ।
ਤੇ ਹੁਣ ਉਹ ਵੀ ਲੱਗਦੇ ਹੱਥ ਦੱਸ ਦਈਏ, ਜਿਹੜਾ ਉਹ ਖੜਾ ਹੀ ਪਿਛਲੇ ਪਾਸੇ ਸੋਨਾਲੀਕਾ,
ਉਹ ਵੀ ਫੋਰ ਵੀਲ 'ਚ ਹੈ ਜੀ, ਉਹ ਹੈਗਾ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਇਹ ਤੇਈ ਮਾਡਲ ਹੈ।
ਤੇਈ ਮਾਡਲ ਹੈ ਜੀ ਇਹ ਟਰੈਕਟਰ, ਪੰਜਾਬ ਨੰਬਰ ਹੈ ਜੀ ਇਹ ਵੀ ਟਰੈਕਟਰ, ਥ੍ਰੀ ਸਪੀਡ ਚੇਂਜਰ ਦੇ ਵਿੱਚ ਹੈ, ਸੋਲਾਂ ਦੇ ਟਾਇਰ ਨੇ ਟਰੈਕਟਰ ਨੂੰ।
ਹਾਂਜੀ ਜੀ। ਹੂੰ,
ਇਹ ਪੰਦਰਾਂ ਸੋਲਾਂ ਸੌ ਘੰਟਾ ਚੱਲਿਆ ਜੀ ਓਰੀਜਨਲ। ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਜਿੰਨਾ ਕੁ ਚੱਲਿਆ ਬਸ ਉਨੀ ਕੁ ਘਸਾਈ ਹੋਈ ਹੈ ਜੀ।
ਅੱਛਾ, ਜਮੀ ਨਵਾਂ ਪਿਆ ਫਿਰ ਤਾਂ ਨਾ ਇਹ। ਠੀਕ ਹੈ ਜੀ। ਕੀ ਡਿਮਾਂਡ ਰਹੂ ਟਰੈਕਟਰ ਦੀ?
ਹਾਂਜੀ। ਇਹਦੀ ਸੱਤ ਲੱਖ ਪਚਵੰਜਾ ਹਜ਼ਾਰ ਰੁਪਏ। ਹਾਂਜੀ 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 ਹਾਂਜੀ।
ਓਕੇ, ਸਾਢੇ ਸੱਤ ਲੱਖ ਯਾਨੀ ਕਿ। ਤੇ ਜਿਹੜਾ ਆਹ ਖੜਾ ਜਿੱਧਰਲੇ ਪਾਸੇ ਯੂਵੋ।
ਇਹ ਯੋਵੋ, ਇਹ ਵੀ ਅਠਾਰਾਂ ਮਾਡਲ ਹੈ ਜੀ।
ਹਾਂਜੀ,
ਟਾਇਰ ਹੈਗੇ ਟਰੈਕਟਰ ਦੇ ਨੱਬੇ ਪਏ, ਇਹ ਫਸਟ ਓਨਰ ਹੈ ਟਰੈਕਟਰ, ਇਹ ਵੀ ਥ੍ਰੀ ਸਪੀਡ ਦੇ ਵਿੱਚ ਹੀ ਇਹ ਵੀ ਟਰੈਕਟਰ ਜੀ।
ਹੂੰ,
ਹਾਂਜੀ, ਥ੍ਰੀ ਸਪੀਡ 'ਚ ਆ ਗਿਆ ਜੀ, ਬਹੁਤ ਵਧੀਆ ਟਰੈਕਟਰ ਹੁੰਦਾ ਜੀ ਕੰਮ ਨੂੰ ਇਹ।
ਅੱਛਾ, ਥ੍ਰੀ ਸਪੀਡ ਚ ਆ ਗਿਆ ਇਹ। ਤੇ ਇਹਦਾ ਕੀ ਗੱਲਬਾਤ ਬਣ ਗਈ?
ਇਹਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਜੀ।
ਚਾਰ ਲੱਖ ਤੇ ਪੈਂਤੀ ਹਜ਼ਾਰ।
ਹਾਂਜੀ ਹਾਂਜੀ।
ਓਕੇ, ਤੇ ਜਿਹੜਾ ਆਹ ਖੜਾ ਜੀ ਇੰਡੋ ਫਾਰਮ।
ਹਾਂ, ਐਂਡੋਫਾਰਮ ਇਹ ਆ ਗਈ ਪੰਤਾਲੀ ਐਚ ਪੀ ਦੇ ਵਿੱਚ, ਪਾਵਰ ਸਟੀਅਰਿੰਗ ਹੈ ਜੀ, ਇਹ ਟੂ ਸਪੀਡ ਹੁੰਦਾ, ਚੌਦਾਂ ਦੇ ਟਾਇਰ ਨੇ ਟਰੈਕਟਰ ਨੂੰ।
ਹਾਂਜੀ ਜੀ।
ਤੇ ਵਧੀਆ ਸਾਫ ਸੁਥਰਾ ਟਰੈਕਟਰ ਹੈ, ਹਰਿਆਣਾ ਨੰਬਰ ਹੈ ਜੀ ਟਰੈਕਟਰ।
ਅੱਛਾ, ਨੰਬਰ ਇਹਦਾ ਐਚ ਆਰ ਹੈ।
ਅਠਾਰਾਂ ਉੱਨੀ ਮਾਡਲ ਟਰੈਕਟਰ ਹੈ ਜੀ ਇਹ।
ਓਕੇ।
ਹਾਂ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ।
ਪੈਂਤੀ ਹਜ਼ਾਰ ਦਾ ਜੀ।
ਵੀ ਕੰਡੀਸ਼ਨ ਦਾ ਇਹ ਓਰੀਜਨਲ ਆ ਸਾਰਾ?
ਸਾਰਾ ਓਰੀਜਨਲ ਹੈ ਜੀ ਟਰੈਕਟਰ।
ਆਹ ਇਹਦੀ ਖੁਸ਼ਕੀ ਜੀ ਕਿਵੇਂ ਗੁਰੀ ਬਾਈ ਇਹਦੀ?
ਖੁਸ਼ਕੀ ਜੀ ਐ ਨਾ ਬਾਹਰ ਖੜਦੇ ਕਰਕੇ ਰੇਤਾ ਰੂਤਾ ਉੱਤੇ।
ਅੱਛਾ, ਬਾਹਰ ਕੱਢਣ ਕਰਕੇ ਇਹ।
ਹਾਂ ਹਾਂ, ਇਹ ਤਾਂ ਜਦ ਧੋਤਾ ਤੇ ਰਬਿੰਗ ਪਾਲਸ ਹੋ ਗਈ, ਬਹੁਤ ਸੋਹਣਾ ਬਣ ਜਾਣਾ ਇਹਨੇ।
ਓਕੇ ਓਕੇ ਇਹ ਮਾਡਲ ਹੈਗਾ ਅਠਾਰਾਂ।
ਹਾਂਜੀ ਹਾਂਜੀ। ਅਠਾਰਾਂ ਉੱਨੀ ਮਾਡਲ ਹੈ ਜੀ।
ਓਕੇ, ਤੇ ਐਨ ਓ ਸੀ ਇਹਦੀ ਮਿਲ ਜਾਣੀ ਆ।
ਉਹ ਦੇਣਾ ਗਾ ਉਹਦੇ ਨਾਂ ਕਰਾ ਕੇ ਦੇਵਾਂਗੇ ਜੀ ਆਪਾਂ, ਕੋਈ ਚੱਕਰ ਨਹੀਂ।
ਇਹ ਇਹਦੇ ਉੱਪਰ ਲੋਡ ਕਿੰਨੇ ਕੁ ਦਾ ਹੋ ਜੂ ਜੀ, ਆਪਾਂ ਇਹਦੀ ਗੱਲ ਕਰੀਏ?
ਇਹ ਤੇ ਲੋਨ ਕਰਵਾ ਦਾਂਗੇ ਢਾਈ ਕੁ ਲੱਖ ਦੇ ਕਰੀਬ।
ਢਾਈ ਲੱਖ ਦਾ ਲੋਨ ਹੋ ਜੂ।
ਹਾਂਜੀ, ਹਾਂ ਹਾਂ।
ਦਵਾਂਗੇ ਕਿੰਨੇ ਦਾ ਆਪਾਂ ਇਹ?
ਇਹ ਸਵਾ ਕੁ ਤਿੰਨ ਦੇ ਦਾਂਗੇ।
ਫਿਰ ਤਾਂ ਯਾਰ ਬਹੁਤ ਜਾਇਜ਼ ਹੈ ਨਾ, ਲੱਖ ਰੁਪਏ ਵੀ ਨਹੀਂ ਪੈਂਦਾ ਬਈ।
ਪੈਂਦਾ ਵੀ ਨਹੀਂ, ਬਾਕੀ ਕੰਮ ਨੂੰ ਵੀ ਬਹੁਤ ਚੰਗਾ ਟਰੈਕਟਰ ਜੀ, ਖਰਚਾ ਘੱਟ ਹੈ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਸਾਰੇ ਫੰਕਸ਼ਨ ਨੇ ਟਰੈਕਟਰ 'ਚ।
ਹੂੰ, ਸਹੀ ਗੱਲ ਆ। ਬਾਕੀ ਵੱਡੀ ਹੈ, ਤੀਹ ਅੜਤਾਲੀ ਹੈ ਇਹ।
ਹੂੰ ਹਾਂ ਹਾਂ, ਵਧੀਆ ਕੰਮ ਵਾਲਾ ਟਰੈਕਟਰ ਹੈ ਜੀ, ਬਹੁਤ ਵਧੀਆ।
ਇਹ ਕਿੰਨੀ ਹਾਰਸ ਪਾਵਰ ਚ ਆ ਜਾਂਦਾ ਵੀਰੇ? ਪੰਤਾਲੀ ਚ?
ਇਹ ਪੰਤਾਲੀ ਜੀ। ਫਿਰ ਰਿਵਰਸ ਪੀ ਟੀ ਓ ਦੇਖ।
ਪੰਤਾਲੀ ਚ ਆ ਜਾਂਦਾ। ਅੱਛਾ,
ਹਾਂ, ਗੁਣ ਤਾਂ ਪੂਰੇ ਨੇ ਇਹ 'ਚ,
ਫੀਚਰ ਸਾਰੀ ਨੇ ਟੌਪ ਵਾਲੀ ਹੈ ਨਾ।
ਸਾਰੇ ਫੀਚਰ ਨੇ।
ਹੂੰ। ਤੇ ਜਿਹੜਾ ਆ ਖੜਾ ਸੀ ਸੱਤ ਸੌ ਪੰਜਾਹ ਸੋਨਾਲੀਕਾ,
ਇਹ ਵੀ ਥ੍ਰੀ ਸਪੀਡ ਟਰੈਕਟਰ ਹੈ ਸੱਤ ਸੌ ਪੰਜਾਹ, ਇੱਕੀ ਹਾਂ ਨਵੇਂ ਨੇ, ਇੱਕੀ ਮਾਡਲ ਹੈ ਜੀ ਇਹ, ਚੇਂਜਰ ਗੀਅਰ ਦੇ ਵਿੱਚ ਹੈ।
ਚਾਰੇ ਟਾਇਰ ਜਮੀ ਨਵੇਂ ਇਹਦੇ। ਅੱਛਾ, ਇਹ ਕਿੰਨਾ ਕੁ ਚੱਲ ਗਿਆ ਹੋਣਾ ਜੀ?
ਹਾਂਜੀ ਹਾਂਜੀ। ਇਹ ਚੱਲਿਆ ਹੋਊਗਾ ਜੀ ਮੇਰੇ ਹਿਸਾਬ 'ਚ ਦੋ ਹਜ਼ਾਰ ਘੰਟਾ।
ਦੋ ਕੁ ਹਜ਼ਾਰ ਘੰਟਾ ਚੱਲਿਆ ਹੋਇਆ।
ਹਾਂਜੀ ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰਾ ਹਨਾ।
ਓਰੀਜਨਲ ਸਾਰਾ ਟਰੈਕਟਰ ਓਰੀਜਨਲ, ਚਲਾਈ ਦਾ ਇੱਕ ਨੰਬਰ ਟਰੈਕਟਰ ਬਿਲਕੁਲ।
ਓਕੇ,
ਉਹ ਤਸੱਲੀ ਅਗਲਾ ਜਿਵੇਂ ਵੀ ਅਗਲੇ ਦਾ ਮਨ ਖੜੂ ਉਵੇਂ ਕਰ ਸਕਦਾ, ਆਪਣੀ ਕੋਈ ਰੋਕ ਨਹੀਂ ਵੀ ਐਂ ਨਹੀਂ ਦੇਖਣਾ, ਜਿਵੇਂ ਵੀ ਬੰਦੇ ਦਾ ਮਨ ਖੜੇ ਬਾਹ ਕੇ ਦੇਖਣਾ, ਕੋਈ ਸੁਪਰ ਸੀਟ ਤੇ ਲਾ ਕੇ ਦੇਖਣਾ, ਕਿਸੇ ਕੰਮ ਦੇ ਲਾ ਕੇ ਦੇਖਣਾ ਤਾਂ ਦੇਖ ਸਕਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕੀ ਕਿੰਨੀ ਡਿਮਾਂਡ ਰਹੂ ਇਹਦੀ?
ਇਹ ਸਾਢੇ ਪੰਜ ਲੱਖ ਦਾ ਜੀ, ਥ੍ਰੀ ਸਪੀਡ ਸਾਢੇ ਪੰਜ ਲੱਖ ਦਾ ਜੀ।
ਸਾਢੇ ਪੰਜ ਲੱਖ। ਹੁਣ ਆਪਾਂ ਉਧਰੋਂ ਚੱਲਦੇ ਆਂ ਬਈ ਪ੍ਰੀਤ ਤੋਂ, ਬਾਕੀ ਇੱਥੇ ਤੱਕ ਟਰੈਕਟਰ ਬਹੁਤ ਜ਼ਿਆਦਾ ਖੜੇ ਆ।
ਹਾਂ, ਹੁਣ ਉਧਰਲੇ ਸਿਰੇ ਚੱਲ ਪਓ ਜੀ ਚਾਹੇ। ਹਾਂਜੀ।
ਤੇ ਉਹ ਕਿੰਨਾ ਮਾਡਲ ਆ ਬਈ ਪ੍ਰੀਤ ਗੁਰੀ?
ਪ੍ਰੀਤ ਤੇਈ ਮਾਡਲ ਹੈ ਜੀ ਉਹ।
ਦੋ ਹਜ਼ਾਰ ਤੇਈ ਮਾਡਲ ਹੈ।
ਹਾਂਜੀ ਹਾਂਜੀ।
ਓਕੇ, ਇਹ ਤਾਂ ਜਮੇ ਨਵਾਂ ਹੀ ਪਿਆ ਹਨਾ।
ਬਹੁਤ ਚੰਗਾ ਟਰੈਕਟਰ ਹੈ ਜੀ।
ਚੱਲਿਆ ਕਿੰਨਾ ਕੁ ਬਈ ਇਹ?
ਚੱਲਿਆ ਇਹ ਪੰਦਰਾਂ ਸੌ ਘੰਟਾ ਜੀ।
ਪੰਦਰਾਂ ਸੌ ਘੰਟਾ ਚੱਲਿਆ।
ਹਾਂਜੀ ਹਾਂਜੀ।
ਧਰਮੇ ਪੈਰਦਾਨਾਂ ਤੋਂ ਰੰਗ ਵੀ ਨਹੀਂ ਉਤਰਿਆ ਹੋਇਆ ਹਾਲੇ ਤੱਕ ਦੇਖ।
ਬਹੁਤ ਚੰਗਾ ਟਰੈਕਟਰ ਹੈ ਕੰਮ ਵਾਲਾ, ਇੱਕ ਨੰਬਰ।
ਹੂੰ, ਟਾਇਰ ਵੀ ਨਵਿਆਂ ਵਰਗੀ ਪਏ ਨੇ ਬਈ ਹਨਾ।
ਹੈਗੇ ਪਚਾਸੀ ਨੱਬੇ ਪੈਸੇ ਨਾਲ ਦੇ ਟਾਇਰ ਹੈ ਜੀ ਇਹਦੇ।
ਹਾਂ, ਇਹ ਡਬਲ ਪੰਪ ਚ ਆ ਜਾਂਦਾ ਬਈ।
ਹਾਂ ਹਾਂ, ਡਬਲ ਪੰਪ 'ਚ ਫੁੱਲ ਟੌਪ ਮਾਡਲ ਹੈ ਜੀ ਇਹ, ਟੂ ਸਪੀਡ ਦੇ ਵਿੱਚ।
ਡੈਕ ਡੁੱਕ ਲੱਗਿਆ ਹੋਇਆ, ਆਪਾਂ ਇਸੇ ਤਰ੍ਹਾਂ ਹੀ ਦੇਣਾ।
ਹਾਂ, ਦੇ ਦਾਂਗੇ ਜੀ, ਐਂ ਕੋਈ ਗੱਲ ਨਹੀਂ।
ਇਹ ਇਹਦਾ ਨੰਬਰ ਕਿੱਥੋਂ ਦਾ ਬਾਈ?
ਮਾਨਸਾ ਦਾ ਜੀ।
ਮਾਨਸਾ ਦਾ ਨੰਬਰ ਆ। ਪਾਰਟੀ ਫਾਸਟ ਹੈ।
ਫਸਟ ਫਸਟ ਜੀ।
ਓਕੇ, ਤੇ ਕੀ ਡਿਮਾਂਡ ਰੱਖੀ ਬਾਈ ਇਹਦੀ ਆਪਾਂ ਨੇ?
ਇਹਦੀ ਪੰਜ ਪੰਦਰਾਂ ਜੀ।
ਪੰਜ ਲੱਖ ਪੰਦਰਾਂ ਹਜ਼ਾਰ, ਮਾਡਲ ਤੇਈ ਮਾਡਲ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਇਹ ਤੇ ਕਰਵਾ ਦਾਂਗੇ ਤੇਈ ਮਾਡਲ ਤੇ ਆਪਾਂ ਚਾਰ ਕੁ ਲੱਖ ਦੇ ਕਰੀਬ।
ਚਾਰ ਲੱਖ ਦਾ ਲੋਨ।
ਹਾਂਜੀ।
ਛੱਡਾਂਗੇ ਕਿੰਨੇ ਦਾ?
ਬਸ ਉੱਪਰਲਾ ਚੱਕ ਦਾਂਗੇ ਪੂਰੇ ਦਾ, ਪੰਜ ਲੱਖ ਦਾ ਦੇ ਦਾਂਗੇ।
ਅੱਛਾ ਜੀ,
ਹਾਂਜੀ, ਤੇਈ ਮਾਡਲ ਹੈ, ਭਰਿਆ ਭਰਿਆ ਟਰੈਕਟਰ ਹੈ।
ਹਾਂ ਸਹੀ ਗੱਲ ਹੈ ਯਾਰ, ਟਰੈਕਟਰ ਜਮੇ ਨਵਾਂ ਪਿਆ ਹਨਾ।
ਹਾਂਜੀ ਹਾਂ, ਜਮੀ ਨਵਾਂ।
ਤੇ ਜਿਹੜਾ ਆਹ ਖੜਾ ਵੀ ਸੱਠ ਉਣੰਜਾ ਇਧਰ ਨੀਲਾ।
ਇਹ ਵੀ ਪ੍ਰੀਤ ਹੈ, ਵੀਹ ਮਾਡਲ ਦੇ ਵਿੱਚ ਹੈ ਜੀ। ਇਹ ਸੰਗਰੂਰ ਨੰਬਰ ਹੈ।
ਹੂੰ,
ਇਹ ਵੀ ਬਹੁਤ ਜ਼ਿਆਦਾ ਸਾਫ਼ ਟਰੈਕਟਰ ਹੈ, ਕਰਾ ਦਿਓ ਚੈੱਕ ਕੱਲੀ ਕੱਲੀ ਚੀਜ਼ ਦੀ ਟਰੈਕਟਰ ਦੀ। ਇਹ ਚੱਲਿਆ ਹੈ ਤਿੰਨ ਕੁ ਹਜ਼ਾਰ ਘੰਟੇ ਦੇ ਕਰੀਬ ਜੀ।
ਓਕੇ। ਅੱਛਾ, ਧਰਮੇ ਰੇਸ ਰੂਸ ਵਾਲੀ ਸੀਲਡ ਉਹ ਸਾਰੀ ਰੇਸ ਉਵੇਂ ਪਈ ਹੈ ਹਨਾ।
ਜਮਾ ਮਖਾ ਪੁੱਸੀ ਨਾ, ਟਰੈਕਟਰ ਬੜਾ ਘੈਂਟ ਹੈ।
ਹੂੰ,
ਰੈਂਬਰੋਂ ਬਾਏ ਪਏ ਨੇ ਸੀਸੇ ਵਰਗੇ, ਦਿਖਾਓ ਮਾੜੇ ਜੀ।
ਆਹ ਦੇਖ ਲੈ, ਜਮੀ ਨਵੇਂ ਦੇਖ। ਹੂੰ, ਮਗਰਾਡਾ ਦੇ ਅੰਦਰੋਂ ਕੰਡੀਸ਼ਨ ਚੈੱਕ ਕਰਵਾ।
ਬਾਕੀ ਆਪਣਾ ਲੋਕਲ ਸੰਗਰੂਰ ਨੰਬਰ ਹੈ ਜੀ।
ਸੰਗਰੂਰ ਦਾ ਨੰਬਰ ਆ, ਫਸਟ ਪਾਰਟੀ।
ਹਾਂ, ਤਿੰਨ ਕੁ ਹਜ਼ਾਰ ਘੰਟਾ ਚੱਲਿਆ ਜੀ।
ਚੱਲਿਆ ਕਿੰਨਾ ਹੋਤੀ ਬਾਈ? ਤਿੰਨ ਹਜ਼ਾਰ ਘੰਟਾ ਚੱਲਿਆ ਹੋਇਆ।
ਹਾਂਜੀ।
ਮਾਡਲ ਹੈਗਾ ਇਹ ਵੀਹ ਮਾਡਲ।
ਵੀਹ ਮਾਡਲ ਹੈ ਜੀ ਇਹ। ਹਾਂਜੀ।
ਇਹ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹ ਤੇ ਕਰਵਾ ਦਾਂਗੇ ਜੀ ਢਾਈ ਤੋਂ ਤਿੰਨ ਦੇ ਵਿੱਚ ਵਿੱਚ, ਬਾਕੀ ਸਿਬਲ ਸਕੋਰ ਬੰਦੇ ਡਿਪੈਂਡ ਕਰਦਾ ਮਾੜਾ ਮੋਟਾ।
ਓਕੇ, ਤਿੰਨ ਕੁ ਦਾ ਕਿਹੜਾ ਮੰਨ ਕੇ ਚੱਲੀਏ।
ਹਾਂ, ਢਾਈ ਤੋਂ ਤਿੰਨ ਮੰਨ ਕੇ ਚੱਲੋ।
ਦਵਾਂਗੇ ਕਿੰਨੇ ਦਾ ਆਪਾਂ ਇਹ?
ਦੇਵਾਂਗੇ ਚਾਰ ਪੰਦਰਾਂ ਦਾ ਜੀ।
ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ।
ਹਾਂਜੀ ਹਾਂ, ਚਾਰ ਲੱਖ ਪੰਦਰਾਂ ਹਜ਼ਾਰ ਦਾ ਦੇਣ ਵਾਲਾ ਰੇਟ ਹੈ ਇਹ ਮਤਲਬ।
ਓਕੇ। ਹੂੰ।
ਹਾਂਜੀ।
ਤੇ ਜਿਹੜਾ ਆਹ ਖੜਾ ਵੀ ਪੈਂਹਠ ਬਾਈ,
ਇਹ ਹੈ ਜੀ ਉਨਾਹਠ ਗਿਆਰਾਂ ਆਪਣਾ।
ਉਹ ਹੈਗਾ ਨਾਟ ਕੇ ਰਹੇ।
ਹਾਂ, ਮਤਲਬ ਇਹਦਾ ਉਹ ਪੰਪ ਦਾ ਇਹਨਾਂ ਨੇ ਮੋਡੀਫਿਕੇਸ਼ਨ ਕਰਾ ਕੇ ਕਹਿੰਦੇ ਪੈਂਹਠ ਬਾਈ ਵਾਲਾ ਸਾਡਾ ਕੁਛ ਕਰਾਇਆ ਇਹਦਾ ਦੱਸਦੇ ਨੇ ਬਾਈ ਜਿਹਨਾਂ ਤੋਂ ਖਰੀਦਿਆ ਆਪਾਂ ਨੇ।
ਸਭ ਮਤਲਬ ਪੈਂਹਠ ਬਾਈ ਬਣਾ ਲਿਆ ਹੁਣ ਇਹਨਾਂ ਨੇ, ਬਾਹਰ ਸਟicker ਲਾ ਤੇ ਅੰਦਰੋਂ ਪੈਂਹਠ ਬਾਈ ਬਣਾਤਾ।
ਹਾਂ ਹਾਂ, ਬਣਾ ਲਿਆ ਹੁਣ ਵੀਰਾਂ ਨੇ। ਹਾਂ, ਤੇ ਚੱਕਰ ਹੈ ਕਿ ਇਹਦੇ ਟਾਇਰ ਵੀ ਨਵੇਂ ਨੇ, ਇਹਦਾ ਕੰਮ ਕੁੰਮ ਵੀ ਭੱਟੀ ਬਹੁਤ ਹੋਇਆ ਟਰੈਕਟਰ ਦਾ।
ਅੱਛਾ।
ਟਾਇਰ ਵੀ ਇਹਦੇ ਨਵੇਂ ਨੇ, ਪਾਵਰ ਸਟੀਅਰਿੰਗ ਆ ਇਹ, ਚਲਾਈ ਦਾ ਇੱਕ ਨੰਬਰ ਹੈ ਜਮਾ ਟਰੈਕਟਰ।
ਹੂੰ।
ਪੰਜਾਬ ਨੰਬਰ ਹੈ ਜੀ ਇਹ, ਇਹ ਸਤਾਨਵੇਂ ਮਾਡਲ ਹੈ।
ਓਕੇ। ਅੱਛਾ, ਉੱਦਾਂ ਵੀ ਪਾਵਰ ਸਟੀਅਰਿੰਗ ਵੀ ਹੈ ਡੀ I।
ਪਾਵਰ ਸਟੀਅਰਿੰਗ ਵੀ ਮਤਲਬ ਉਵੇਂ ਨਹੀਂ ਹੋਇਆ ਵੀ ਵਧੀਆ ਢੰਗ ਨਾਲ ਕਰਾਇਆ ਹੋਇਆ ਸੈਂਟਰ ਦੇ ਵਿੱਚੋਂ।
ਠੀਕ ਹੈ ਜੀ।
ਤੇ ਇੰਜਨ ਗੇਅਰ ਦਾ ਵੀ ਬਹੁਤ ਵਧੀਆ ਦੱਸਦੇ ਨੇ ਬਾਈ ਕੰਮ ਕਰਾਏ ਦੇ ਸੀਗੇ ਦੋ ਹਜ਼ਾਰ ਇੱਕੀ 'ਚ ਇਹਨਾਂ ਨੇ ਪੇਂਟ ਪੂੰਟ ਜਿਹਾ ਕਰਾਇਆ ਸੀ।
ਅੱਛਾ, ਇਹ ਆਪਾਂ ਵਿੱਚ ਕੱਟਿਆ ਵੀ ਟਰੈਕਟਰ?
ਇਹ ਹਾਂ ਵਿੱਚ ਕੱਟਿਆ ਸੀ ਟਰੈਕਟਰ ਜੀ ਆਪਾਂ ਨੇ, ਫੋਰ ਵੀਲ ਟਰੈਕਟਰ ਲੈ ਗਏ ਸੀ ਆਪਾਂ ਤੋਂ ਵੀਰ।
ਓਕੇ। ਉਹ ਇਹ ਮਾਡਲ ਕਿੰਨਾ ਹੈ?
ਮਾਡਲ ਸਤਾਨਵੇਂ ਜੀ।
ਸਤਾਨਵੇਂ ਮਾਡਲ।
ਹਾਂਜੀ।
ਤੇ ਇਹਦੀ ਆਪਾਂ ਕੀ ਕੀ ਡਿਮਾਂਡ ਰੱਖੀ ਆ ਬਾਈ?
ਇਹਦੀ ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ ਜੀ। ਟਾਇਰ ਜਮਾ ਮਗਰਲੇ ਤਾਜ਼ੇ ਨੇ, ਮੂਹਰਲੇ ਨੱਬੇ ਪੈਸੇ ਨੇ।
ਹੂੰ।
ਤੇ ਟਾਇਰ ਚਾਰ ਹੀ ਨਵੇਂ, ਮਤਲਬ ਮੰਗਦਾ ਨਵੀਂ ਨੇ, ਮੂਹਰਲੇ ਵੀ ਨਵੇਂ ਵਰਗੀ ਨੇ ਜੀ।
ਠੀਕ ਆ।
ਚਲਾਈ ਦਾ ਵਧੀਆ ਟਰੈਕਟਰ, ਸੈਲਫ ਸਟਾਰਟ ਆ, ਇੱਕ ਨੰਬਰ ਟਰੈਕਟਰ ਜੀ ਜਮਾ, ਪਾਵਰ ਸਟੀਅਰਿੰਗ ਹੈ।
ਓਕੇ।
ਹਾਂ, ਕੋਈ ਵੀਰ ਕਈ ਵਾਰ ਨਾਟ ਗਿਆਰਾਂ ਦਾ ਸ਼ੌਕੀਨ ਹੋਇਆ ਤਾਂ ਕਰੇ ਜੀ ਕੰਟੈਕਟ, ਬਹੁਤ ਵਧੀਆ ਟਰੈਕਟਰ ਹੈ।
ਹਾਂ, ਕਈ ਸੱਜਣ ਨਾ ਸਾਨੂੰ ਕਹਿ ਦਿੰਦੇ ਆ ਬਈ ਯਾਰ ਸਾਨੂੰ ਉਨਾਹਠ ਗਿਆਰਾਂ ਦਵਾ ਦਿਓ।
ਹਾਂਜੀ ਹਾਂ,
ਲੈ ਗੱਲ ਇਹ ਹੈ ਵੀ ਉੱਪਰੋਂ ਕੱਲਾ ਤਿਆਰ ਕਰਾ ਲੈਣਾ, ਅੰਦਰੋਂ ਤਾਂ ਹੋਈ ਹੋਇਆ।
ਕੱਲਾ ਬਸ ਸਾਰਾ ਕਿਉਂ ਟਾਇਰ ਟੂਰ ਮਹਿੰਗੇ ਨੇ ਜੀ, ਅੱਜ ਪਵਾਉਣੇ ਨੇ ਪੰਜਾਹ ਸੱਠ ਹਜ਼ਾਰ ਲੱਗ ਜਾਂਦਾ ਉਹ ਟਾਇਰਾਂ 'ਤੇ, ਪਾਵਰ ਕਰਾਉਣ ਲੱਗ ਜਾਓ ਪੈਂਤੀ ਚਾਲੀ ਇਹ 'ਤੇ ਲੱਗ ਜਾਂਦਾ।
ਬਿਲਕੁਲ ਜੀ ਬਿਲਕੁਲ।
ਇਹ ਚੀਜ਼ਾਂ ਮੰਨ ਕੇ ਚਲੋ ਲੱਖ ਦਾ ਸਿੱਧਾ ਸਮਾਨ ਉੱਤੇ ਹੀ ਟਰੈਕਟਰ ਦੇ ਆ, ਬਾਕੀ ਫਿਰ ਇੰਜਨ ਗੇਅਰ ਦਾ ਸਹੀ ਹੈ ਚੱਲਣ ਨੂੰ, ਕਾਗਜ਼ ਪੱਤਰ ਸਹੀ ਨੇ, ਮਗਰਾਟ ਵਗੈਰਾ ਨਵੇਂ ਲੱਗੇ ਨੇ ਟਰੈਕਟਰ ਨੂੰ, ਕੋਈ ਗਲੇ ਨਹੀਂ ਹੋਏ।
ਹੂੰ। ਹਾਂ, ਸਹੀ ਗੱਲ ਆ, ਮਗਰਾੜ ਵੀ ਘੈਂਟ ਨੇ ਯਾਰ। ਕੋਈ ਕੱਲਾ ਆ ਆ ਆ ਜ਼ਰੂਰ ਕੱਲਾ ਕੱਲੀ ਸ਼ੋਅ ਤਿਆਰ ਕਰਾਉਣ ਵਾਲੀ ਹੈ।
ਹਾਂ ਹਾਂ, ਬਸ ਆਹ ਕੱਲਾ ਜ਼ਰੂਰ ਉਹਨਾਂ ਨੇ ਚਲੋ ਪੇਂਟ ਉੱਦਾਂ ਆਪਦੇ ਸ਼ੌਂਕ ਨਾਲ, ਹਾਂਜੀ ਹਾਂ, ਇਹ ਕਰਾ ਲਿਆ। ਹਾਂ, ਬਸ ਉਹ ਮੰਨ ਲਓ ਉਹਨਾਂ ਨੇ ਉਦੋਂ ਸਿਲਵਰ ਉਹਨਾਂ ਨੂੰ ਵਧੀਆ ਲੱਗਿਆ ਤਾਂ ਕਰਾ ਲਿਆ। ਹੁਣ ਬੰਦੇ ਨੇ ਜਿਹਨੇ ਕਰਾਉਣਾ ਕੋਈ ਬਾਹਲਾ ਵੱਡਾ ਮੈਟਰ ਨਹੀਂ, ਥੋੜ੍ਹੇ ਪੈਸੇ 'ਚ ਹੀ ਕੰਮ ਹੋ ਜਾਣਾ ਜੇ ਕਰਾਉਣਾ।
ਹੂੰ, ਹੁਣ ਤਾਂ ਮੇਰੇ ਹਿਸਾਬ ਨਾਲ ਕੋਈ ਜ਼ਿਆਦਾ ਨਹੀਂ ਕਹਿ ਸਕਦੇ।
ਹਾਂ ਹਾਂ, ਬਸ ਕੱਲਾ ਸੌ ਸੌ ਦਾ ਜੇ ਕਰਾਉਣਾ ਅਗਲੇ ਦਾ ਮਾਣਾ, ਚਲੋ ਪੇਂਟ ਹੋ ਸਕਦਾ ਨਾਟਕ ਨਾਲ ਹੋ ਜਾਊਗਾ।
ਹਾਂ। ਤੇ ਜਿਹੜਾ ਆ ਖੜਾ ਵੀ ਇੱਧਰ ਡੀ ਪੰਜਾਹ।
ਇਹ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ, ਡੀ I ਕੱਲਾ ਪੰਜਾਹ, ਤਿੰਨ ਸਿਲੰਡਰ ਦੇ ਵਿੱਚ ਹੈ ਜੀ ਇਹ।
ਅੱਛਾ।
ਹਾਂਜੀ ਹਾਂ, ਇਹ ਥ੍ਰੀ ਸਪੀਡ ਹੈ, ਚੇਂਜਰ ਗੇਅਰ ਦੇ ਵਿੱਚ ਹੈ, ਬਿਲਕੁਲ ਨਵਾਂ ਟਰੈਕਟਰ, ਸੰਗਰੂਰ ਨੰਬਰ ਹੈ ਜੀ ਇਹ, ਫਸਟ ਓਨਰ ਹੈ।
ਹੂੰ। ਕੀ ਡਿਮਾਂਡ ਹੈ ਟਰੈਕਟਰ ਦੀ ਬਾਈ?
ਇਹ ਟਰੈਕਟਰ ਦੇ ਦਾਂਗੇ ਜੀ ਆਪਾਂ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਜੀ।
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਹਾਂਜੀ ਹਾਂਜੀ।
ਓਕੇ। ਤੇ ਜਿਹੜਾ ਆ ਖੜਾ ਇੱਧਰਲੇ ਪਾਸੇ?
ਇਹ ਆ ਗਿਆ ਜੀ ਟੂ ਸਪੀਡ ਅਠਾਰਾਂ ਮਾਡਲ ਸੋਨਾਲੀਕਾ, ਮਗਰਲੇ ਟਾਇਰ ਨਵੇਂ ਨੇ ਇਹਦੇ, ਮੂਹਰਲੇ ਨਾਲ ਦੇ ਨੇ ਜੀ।
ਹੂੰ। ਠੀਕ ਹੈ ਜੀ।
ਅਠਾਰਾਂ ਮਾਡਲ, ਸਾਰਾ ਓਰੀਜਨਲ ਟਰੈਕਟਰ ਹੈ, ਪੰਜਾਬ ਨੰਬਰ, ਫਸਟ ਓਨਰ ਹੈ ਜੀ ਇਹ। ਕਨੋਪੀ ਵਗੈਰਾ ਦਿਖਾਓ, ਟਰੈਕਟਰ ਤੇ ਲੱਗੀ ਹੈ ਜੀ ਨਾਲ ਇਹਨੂੰ।
ਹੂੰ, ਬੱਤੀ ਵੀ ਲੱਗੀ ਹੋਈ ਹੈ ਨਾਲ।
ਹਾਂਜੀ ਹਾਂ, ਬਹੁਤ ਵਧੀਆ ਚਲਾਈ ਦਾ ਵੀ ਇੱਕ ਨੰਬਰ ਟਰੈਕਟਰ ਹੈ ਜੀ, ਓਰੀਜਨਲਿਟੀ ਬਹੁਤ ਆ ਟਰੈਕਟਰ ਤੇ, ਕੋਈ ਪੇਂਟ ਸ਼ੇਂਟ ਵਾਲੀ ਗੱਲ ਨਹੀਂ ਹੈਗੀ।
ਅੱਛਾ, ਓਰੀਜਨਲ ਹੀ ਹੈ ਸਾਰਾ।
ਸਾਰਾ ਓਰੀਜਨਲ ਜਿੰਨਾ ਹੈ, ਕਲੱਚ ਕੁਲਚ ਤੋਂ ਲਾ ਸਾਰਾ ਸੀਲ ਟਰੈਕਟਰ ਹੈ ਜੀ ਇਹ।
ਇਹ ਫਸਟ ਪਾਰਟੀ ਹੈ ਵੀ?
ਇਹ ਵੀ ਫਸਟ ਪਾਰਟੀ ਹੈ ਜੀ।
ਓਕੇ। ਇਹ ਕਿੰਨਾ ਕੁ ਚੱਲ ਗਿਆ ਹੋਊ ਬਈ?
ਇਹ ਚੱਲਿਆ ਹੋਇਆ ਜੀ ਅਠਾਈ ਸੌ ਘੰਟਾ ਜੀ।
ਅਠਾਈ ਸੌ ਘੰਟਾ।
ਹਾਂਜੀ।
ਓਕੇ। ਤੇ ਜਿਹੜਾ ਇੱਧਰਲੇ ਪਾਸੇ ਖੜਾ ਤਰਵੰਜਾ ਦਸ?
ਤਰਵੰਜਾ ਦਸ ਹੈਗਾ ਜੀ ਇਹ ਆਪਣਾ ਅਠਾਰਾਂ ਮਾਡਲ ਜੀ, ਤੇ ਫੁੱਲ ਟੌਪ ਮਾਡਲ ਵਾਲਾ ਟਰੈਕਟਰ ਹੈ ਜੀ ਇਹ।
ਹੂੰ। ਓਕੇ।
ਹਾਂਜੀ।
ਇਹਦਾ ਨੰਬਰ ਵੀ ਪੰਜਾਬ ਆ ਜੀ?
ਇਹਦਾ ਵੀ ਪੰਜਾਬ ਦਾ, ਇਹ ਦੂਜੇ ਥਾਂ ਮੇ ਨਾਮ ਆ ਜੀ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹ ਤੇ ਹੋ ਜਾਊਗਾ ਜੀ ਅਠਾਰਾਂ ਮਾਡਲ ਤੇ ਸਾਢੇ ਤਿੰਨ ਚਾਰ ਕੁ ਲੱਖ ਦੇ ਘੇਰੇ, ਚਾਰ ਕੁ ਲੱਖ ਦੇ ਘੇਰੇ ਚ ਮੰਨ ਕੇ ਚੱਲੋ ਹੋ ਜਾਊਗਾ ਜੀ।
ਅੱਛਾ, ਉਹ ਆਪਾਂ ਕਿੰਨੇ ਦਾ ਦੇਣਾ ਇਹ ਟਰੈਕਟਰ?
ਇਹ ਡਿਮਾਂਡ ਹੈ ਜੀ ਆਪਣੀ ਇਹਦੀ ਛੇ ਲੱਖ ਤੀਹ ਹਜ਼ਾਰ ਰੁਪਏ।
ਛੇ ਲੱਖ ਤੇ ਤੀਹ ਹਜ਼ਾਰ।
ਹਾਂਜੀ ਹਾਂਜੀ ਫੁੱਲ ਟੌਪ ਮਾਡਲ ਆ ਜੀ, ਖੁੱਲ੍ਹਦੇ ਹਿੱਸੇ ਵਾਲਾ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ, ਰਿਵਰਸ ਪੀਟੀਓ ਹੈ ਜੀ।
ਓਕੇ, ਠੀਕ ਆ। ਹੂੰ, ਤੇ ਜਿਹੜਾ ਆਹ ਖੜਾ ਅਰਜਨ ਇਧਰਲੇ ਪਾਸੇ?
ਹਾਂਜੀ ਹਾਂਜੀ ਇਹ ਅਰਜਨ ਆ ਗਿਆ ਜੀ, ਇਹ ਦੋ ਹਜ਼ਾਰ ਬਾਈ ਮਾਡਲ ਆ ਗਿਆ ਜੀ, ਸੱਠ ਐਚ ਪੀ ਵਾਲਾ, ਸੈਂਟਰ ਗੇਅਰ ਦੇ ਵਿੱਚ ਹੈ ਟਰੈਕਟਰ, ਬਿਲਕੁਲ ਨਵਾਂ।
ਠੀਕ ਹੈ ਜੀ।
ਹੁਣ ਥੋੜਾ ਰੇਤਾ ਰੂਤਾ ਪਿਆ ਕਰਕੇ ਲਿਬੜਿਆ ਖੜਾ, ਬਾਹਰ ਖੜਾ ਕਰਕੇ ਟਰੈਕਟਰ।
ਹੂੰ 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 ਚਾਰੇ ਟਾਇਰ ਵੱਡੇ ਨੇ।
ਰੇਡੀਅਲ ਟਾਇਰ ਪਏ ਨੇ ਜਿਹਨੂੰ, ਹਾਂ ਮੂਹਰੇ ਵੀ ਟਾਇਰ ਵੱਡੇ ਪਏ ਹੋਏ ਨੇ ਬੀ ਕੇ ਟੀ ਦੇ, ਮਗਰ ਰੇਡੀਅਲ ਨੇ, ਤੇ ਸੈਂਟਰ ਗੇਅਰ ਦੇ ਵਿੱਚ ਹੈ।
ਠੀਕ ਹੈ ਜੀ।
ਜਿਹੜਾ ਸੱਠ ਐਚ ਪੀ ਚੋਂ ਤੇ ਉਹ ਟਰੈਕਟਰ ਹੈ ਜੀ, ਹੁਣ ਤਾਂ ਮਤਲਬ ਬੰਦ ਹੋ ਗਏ ਨੇ।
ਹੂੰ,
ਤੇ ਟਰੈਕਟਰ ਜਮਾ ਨਵਾਂ, ਸਾਰਾ ਸੀਲਡ ਹੈ, ਪੰਦਰਾਂ ਸੌ ਘੰਟਾ ਓਰੀਜਨਲ ਚੱਲਿਆ, ਕੰਪਨੀ ਰਿਕਾਰਡ ਟਰੈਕਟਰ ਚੈੱਕ ਕਰਾ ਸਕਦੇ।
ਅੱਛਾ, ਪੰਦਰਾਂ ਸੌ ਘੰਟਾ। ਉਦਾਂ ਹੀ ਕਿਸੇ ਸ਼ੌਂਕੀ ਸੱਜਣ ਦਾ ਵੀ ਟਰੈਕਟਰ ਇਹ ਹਨਾ।
ਹਾਂ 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 ਬਹੁਤ ਨਵਾਂ ਟਰੈਕਟਰ ਹੈ, ਬਹੁਤ ਜ਼ਿਆਦਾ ਨਵਾਂ ਟਰੈਕਟਰ ਹੈ, ਕੰਪਨੀ ਵਰਗੀ ਹੈ।
ਹੂੰ,
ਤੇ ਡਿਮਾਂਡ ਇਹਦੀ ਆਪਣੀ ਛੇ ਲੱਖ ਪੈਂਤੀ ਹਜ਼ਾਰ ਰੁਪਏ ਜੀ ਟਰੈਕਟਰ ਦੀ।
ਠੀਕ ਹੈ ਜੀ। ਕਿੰਨੇ ਦਾ ਛੱਡਾਂਗੇ ਵੀ ਆਪਾਂ ਇਹ ਜੈਸ ਨੋ ਵਾਲਾ ਰੇਟ?
ਹਾਂਜੀ, ਜੈਸ ਨੋ ਵਾਲੇ ਪੰਦਰਾਂ ਛੱਡ ਦਾਂਗੇ ਜੀ।
ਬਈ ਇਹ ਲੈਮੀਨੇਸ਼ਨ ਹੋਇਆ ਸੀ ਪਹਿਲਾਂ ਟਰੈਕਟਰ?
ਨਾ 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 ਨਾ, ਕੁਛ ਵੀ ਨਹੀਂ, ਮਖਿਆ ਹੀ ਸਾਂਭੀ ਇੰਨਾ ਹੋਇਆ, ਬੰਦੇ ਬਾਹਲੇ ਸ਼ੌਕੀਨ ਕੋਲੇ ਸੀ ਜੀ।
ਹਾਂ, ਉਦਾਂ ਹੀ ਸਾਂਭਿਆ ਹੋਇਆ ਇਹ।
ਹਾਂਜੀ ਹੂੰ ਹਾਂ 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 ਨਹੀਂ ਨਹੀਂ, ਸੋਸ ਸਾਰੀ ਉਦਾਂ ਹੀ ਓਰੀਜਨਲ ਹੀ ਹੈ ਇਹਦੀ।
ਅੱਛਾ, ਕਈ ਵਾਰ ਨਾ ਇਹ ਮਖਾ ਅਗਲਾ ਸਮੋਕ ਕਰਾ ਲੈਂਦੇ ਆ, ਬਾਅਦ ਚ ਉਹ ਕਰ ਦਿੰਦੇ ਹਨਾ। ਅੱਛਾ, ਓਰੀਜਨਲ ਹੀ ਹੈ, ਸੈਂਟਰ ਗੇਅਰ ਵਾਲਾ ਛੇ ਸੌ ਪੰਜ।
ਸੈਂਟਰ ਗੇਅਰ ਦੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ ਜੀ ਇਹ, ਤੇ ਵਿੱਚ ਭਰਾ ਸਕੀਨ ਨੇ ਜੀ ਇਹਦੇ।
ਹਾਂ, ਤੇ ਬਈ ਜਿਹੜਾ ਇਹਦੇ ਆ ਲੱਗਿਆ ਹੋਇਆ ਸਪੈਸ਼ਲ ਐਡੀਸ਼ਨ, ਇਹ ਉਦਾਂ ਹੀ ਲੱਗਿਆ ਹੋਇਆ?
ਹਾਂਜੀ ਹਾਂ, ਨਹੀਂ ਨਹੀਂ, ਇਹ ਮਾਡਲ ਹੀ ਸਪੈਸ਼ਲ ਐਡੀਸ਼ਨ ਆਇਆ ਜੀ, ਸੈਂਟਰ ਗੇਅਰ ਦੇ ਵਿੱਚ ਆਇਆ ਜਿਹੜਾ ਇਹ ਸਪੈਸ਼ਲ ਐਡੀਸ਼ਨ ਮਾਡਲ ਕਰਕੇ ਹੀ ਆਇਆ ਜੀ ਇਹ।
ਅੱਛਾ, ਇਹ ਮਾਡਲ ਹੀ ਸਪੈਸ਼ਲ ਐਡੀਸ਼ਨ ਦਾ ਹੈ। ਓਕੇ ਓਕੇ ਓਕੇ,
ਹਾਂਜੀ ਹਾਂ, ਓਰੀਜਨਲ ਸਟਿੱਕਰ ਲੱਗਿਆ ਕੰਪਨੀ ਵੱਲੋਂ ਇਹਦੇ।
ਠੀਕ ਹੈ ਜੀ। ਤੇ ਕਿੰਨੇ ਦਾ ਦਵਾਂਗੇ ਜੈਸ ਵਾਲਾ ਰੇਟ ਜਮਾ ਇਹਦਾ?
ਇਹ ਛੇ ਲੱਖ ਪੰਦਰਾਂ ਹਜ਼ਾਰ ਦੇ ਦਾਂਗੇ ਰੇਟਰ ਆਪਾਂ।
ਛੇ ਲੱਖ ਤੇ ਪੰਦਰਾਂ ਹਜ਼ਾਰ ਦਾ, ਬਾਈ ਮਾਡਲ।
ਹਾਂਜੀ ਹਾਂਜੀ ਹਾਂ,
ਓਕੇ, ਤੇ ਜਿਹੜਾ ਆ ਖੜਾ ਵੀ ਛੇ ਸੌ ਪੰਜ ਇਧਰਲਾ?
ਇਹ ਵੀ ਇੱਕੀ ਮਾਡਲ ਹੈ ਜੀ, ਛੇ ਸੌ ਪੰਜ ਨੋਵੋ ਚ ਹੈ ਜੀ ਇਹ, three speed changer gear, full top model ਵਾਲਾ ਜੀ ਇਹ।
ਹਾਂ, ਓਕੇ।
ਹਾਂਜੀ ਹਾਂ, ਇੱਕੀ ਮਾਡਲ ਹੈ ਜੀ ਇਹ ਵੀ, ਸੱਠ ਐਚ ਪੀ ਵਾਲਾ ਟਰੈਕਟਰ ਹੈ, ਬੰਦ ਹੋ ਗਈ ਟਰੈਕਟਰ ਹੁਣ ਇਹ, ਨਵੇਂ ਟਾਇਰ ਨੇ ਟਰੈਕਟਰ ਦੇ ਚਾਰੇ, ਚੈੱਕ ਕਰਾ ਸਕਦੇ।
ਅੱਛਾ, ਹੂੰ, ਇਹ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹਦੇ ਉੱਪਰ ਜੀ ਮੰਨ ਕੇ ਚੱਲੋ ਇੱਕੀ ਮਾਡਲ ਦੇ ਲੋਨ ਹੋ ਜੂ ਸਾਢੇ ਕੁ ਪੰਜ ਲੱਖ ਦੇ ਘੇਰੇ ਜੀ।
ਸਾਢੇ ਪੰਜ ਲੱਖ ਦਾ।
ਹਾਂਜੀ, ਇਹਦੇ ਉੱਪਰ ਵੀ ਸਾਢੇ ਪੰਜ ਦੀ ਹੋ ਜੀ।
ਇਹਦੇ ਉੱਪਰ ਕਿੰਨੇ ਦਾ ਹੋ ਜੂ? ਫਿਰ ਤਾਂ ਧਰਮ ਮਾਰਜਨ ਚ ਹੀ ਨੇ ਹੈਨਾ।
ਹਾਂਜੀ ਹਾਂ, ਤੇ ਇੱਕੀ ਮਾਡਲ ਹੈ, ਚੇਂਜਰ ਗੇਅਰ 'ਚ ਹੈ ਜੀ।
ਠੀਕ ਆ।
ਹਾਂਜੀ ਹਾਂ,
ਕਿੰਨੇ ਦਾ ਛੱਡਾਂਗੇ ਆਪਾਂ ਜਮਾ ਲਾਸਟ ਜਿਹਾ ਇਹ?
ਇਹ ਛੱਡ ਦੇਵਾਂਗੇ ਟਰੈਕਟਰ ਆਪਾਂ ਸਾਢੇ ਛੇ ਲੱਖ ਰੁਪਏ ਦੇ।
ਸਾਢੇ ਛੇ ਲੱਖ ਦਾ, ਸਾਈਡ ਗੇਅਰ ਹੈ ਚਾਹੇ।
ਹਾਂਜੀ ਹਾਂ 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 ਸਾਈਡ ਗੇਅਰ 'ਚ ਹੀ ਆਉਂਦਾ ਜੀ ਇਹ, ਮੰਨ ਲਓ ਚੇਂਜਰ ਗੇਅਰ ਆ ਜਾਂਦਾ ਜੀ, ਦੋ ਤਿੰਨ ਮਾਡਲ ਆ ਜਾਂਦੇ ਨੇ ਬਿਨ ਚੇਂਜਰ ਤੋਂ ਵੀ ਇਹ।
ਹੂੰ, ਓਕੇ।
ਹਾਂਜੀ ਹਾਂ,
ਤੇ ਜਿਹੜਾ ਇੱਧਰ ਪ੍ਰੀਤ ਖੜਾ ਵੀ ਆ ਖੁੱਲੇ ਡੁੱਲੇ ਪਲੇਟਫਾਰਮ ਵਾਲਾ?
ਇਹ ਪ੍ਰੀਤ ਸੇਲ ਹੋਇਆ ਹੈ ਪੱਟੀ।
ਅੱਛਾ, ਸੇਲ ਹੋ ਗਿਆ।
ਹਾਂ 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 ਇਹ ਲਿਜਾਣਾ ਵੀਰਾਂ ਨੇ ਜੀ।
ਚਲੋ ਮੁਬਾਰਕਾਂ ਸੱਜਣ ਨੂੰ ਜਿਹੜਾ ਲੈ ਗਿਆ ਹਨਾ।
ਹਾਂਜੀ ਹਾਂ
ਤੇ ਬਾਕੀ ਉਹ ਖੜੇ ਨੇ ਤਿੰਨ ਟਰੈਕਟਰ ਧਰਮੇ।
ਹਾਂ, ਉਹ ਖੜੇ ਨੇ ਤਿੰਨੇ ਥ੍ਰੀ ਸਪੀਡ ਨੇ ਉਹ, ਤਿੰਨੇ ਥ੍ਰੀ ਸਪੀਡ ਨੇ।
ਅੱਛਾ, ਤਿੰਨੇ ਥ੍ਰੀ ਸਪੀਡ ਨੇ, ਤਿੰਨੇ ਲਾਲ ਰੰਗ ਦੇ ਨੇ।
ਹਾਂਜੀ ਹਾਂ, ਉਹ ਦੋ ਤਾਂ ਸਵਰਾਜ ਦੇ ਆ ਗਏ ਜੀ, ਆਹ ਦੋ।
ਹਾਂ, ਆ ਆਹ ਵਾਲਾ ਕਿੰਨਾ ਮਾਡਲ ਆ ਬਈ?
ਇਹ ਉੱਨੀ ਮਾਡਲ ਆ ਜੀ ਨੋਵੋ।
ਅੱਛਾ, ਚਾਰੇ ਟਾਇਰ ਇਹਦੇ ਬਹੁਤ ਦੂਸਰੇ ਨੇ ਨਾ, ਚੇਂਜ ਨੇ ਨਾ।
ਹਾਂ ਇਹਦੇ, ਹਾਂ ਨਵੇਂ ਨੇ ਟਾਇਰ ਇਹਦੇ ਵੀ, ਮੂਹਰਲੇ ਵੱਡੇ ਪਾਏ ਹੋਏ ਨੇ, ਪਿਛਲੇ ਵੀ ਮੰਨ ਲਓ ਅਪੋਲੋ ਬਰਾਟ ਦੇ ਨੇ।
ਹੂੰ, ਰੇਡੀਅਲ ਨੇ ਮਗਰ।
ਚੇਂਜਰ ਗੇਅਰ ਦੇ ਵਿੱਚ ਸੱਠ ਐਚ ਪੀ ਵਾਲਾ ਜੀ, ਫੁੱਲ ਟੌਪ ਮਾਡਲ ਟਰੈਕਟਰ ਜੀ।
ਅੱਛਾ,
ਹਾਂਜੀ,
ਇਹ ਕਿੰਨਾ ਕੁ ਚੱਲਿਆ ਹੋਣਾ ਬਈ ਗੁਰੀ?
ਚੱਲਿਆ ਪੱਚੀ ਸੌ ਘੰਟਾ ਜੀ।
ਪੱਚੀ ਸੌ ਘੰਟੇ ਹੀ ਚੱਲਿਆ।
ਹਾਂਜੀ,
ਕਿ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਉੱਪਰ ਜੇ ਆਪਾਂ ਗੱਲ ਕਰੀਏ?
ਲੋਨ ਇਹ ਤੇ ਹੋ ਜਾਊਗਾ ਜੀ ਪੰਜ ਕੁ ਦੇ ਆਸ-ਪਾਸ।
ਪੰਜ ਲੱਖ ਦਾ ਤਾਂ ਲੋਨ ਹੀ ਹੋ ਜੂ। ਊਂ ਆਪਾਂ ਕਿੰਨੇ ਕੁ ਦਾ ਦਵਾਂਗੇ ਇਹ?
ਉਹ ਆਪਾਂ ਸਵਾ ਕੁ ਸੀ ਕਹਿੰਦੇ, ਬਾਕੀ ਪੰਦਰਾਂ ਛੇ ਪੰਦਰਾਂ ਕਾ ਦੇ ਦਾਂਗੇ ਜੀ। ਚੇਂਜਰ ਵਾਲਾ ਟਰੈਕਟਰ ਹੈ ਜੀ, ਫੁੱਲ ਟੌਪ ਮਾਡਲ ਵਾਲਾ।
ਓਕੇ।
ਹਾਂਜੀ ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰਾ, ਨਵਾਂ ਹੀ ਪਿਆ ਨਾ ਟਰੈਕਟਰ ਜਮਾ।
ਸਾਰਾ ਓਰੀਜਨਲ, ਹਾਂ ਹਾਂ, ਓਰੀਜਨਲ ਟਰੈਕਟਰ, ਸਾਫ ਬਹੁਤ ਹੈ।
ਹੂੰ। ਤੇ ਜਿਹੜਾ ਆਹ ਖੜਾ ਅੱਠ ਸੌ ਪਚਵੰਜਾ?
ਇਹ ਆ ਗਿਆ ਜੀ ਬਾਈ ਤੇਈ ਦੀ ਕਾਪੀ ਹੈ, ਮੰਨ ਲਓ ਲਾਸਟ ਮਹੀਨੇ ਦਾ, ਬਾਰ੍ਹਵੇਂ ਗਿਆਰ੍ਹਵੇਂ ਦਾ ਇਹ। ਇਹ ਸਾਰਾ ਸੀਲਡ ਟਰੈਕਟਰ ਹੈ, ਨੌ ਸੌ ਕੁਛ ਘੰਟੇ ਚੱਲਿਆ ਜੀ ਇਹ।
ਓਕੇ। ਹੂੰ। ਅੱਛਾ।
ਹਾਂ, ਸਾਰੇ ਟਾਇਰ ਟੂਰ ਨਾਲ ਦੇ ਨੇ, ਕੱਲੀ ਕੱਲੀ ਚੀਜ਼ ਸੀਲਡ ਹੈ ਸਾਰੀ, ਪੰਜਾਬ ਨੰਬਰ, ਫਸਟ ਓਨਰ ਹੈ।
ਠੀਕ ਹੈ ਵੀਰੇ।
ਹਾਂਜੀ।
ਤੇ ਜੇ ਗੱਲ ਕਰੀਏ ਨੰਬਰ ਇਹਦਾ ਵੀ ਪੰਜਾਬ ਆ, ਥ੍ਰੀ ਸਪੀਡ ਵਾਲਾ, ਫਸਟ ਪਾਰਟੀ ਹੈ।
ਹਾਂਜੀ, ਫਸਟ ਓਨਰ ਇਹ ਵੀ ਮਾਨਸਾ।
ਤੇ ਇਹ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹ ਤੇ ਮੰਨ ਕੇ ਚੱਲੋ ਜੀ ਲੋਨ ਕਰਵਾ ਦੇਵਾਂਗੇ ਆਪਾਂ ਸਾਢੇ ਪੰਜ ਛੇ ਦੇ ਘੇਰੇ 'ਚ।
ਹੂੰ। ਡਿਮਾਂਡ ਕੀ ਰੱਖਤੀ ਆਪਾਂ ਇਹਦੀ?
ਡਿਮਾਂਡ ਇਹਦੀ ਹੈਗੀ ਹੈ ਜੀ ਸੱਤ ਲੱਖ ਪੈਂਤੀ ਹਜ਼ਾਰ ਰੁਪਏ।
ਸੱਤ ਲੱਖ ਤੇ ਪੈਂਤੀ ਹਜ਼ਾਰ।
ਹਾਂਜੀ ਹਾਂਜੀ।
ਓਕੇ।
ਹਾਂਜੀ।
ਤੇ ਜਿਹੜਾ ਆਹ ਖੜਾ ਨੌ ਸੌ ਤਰੇਹਠ?
ਇਹ ਨੌ ਸੌ ਤਰੇਹਠ ਹੈਗਾ ਜੀ, ਇਹ ਵੀਹ ਮਾਡਲ, ਇੱਕੀ ਦੀ ਕਾਪੀ ਹੈ ਟਰੈਕਟਰ ਦੀ, ਲਾਸਟ ਦਾ ਹੈ ਜਮਾਂ।
ਹੂੰ। ਠੀਕ ਹੈ ਜੀ।
ਹਾਂਜੀ, ਟਾਇਰ ਟੂਰ ਨਾਲ ਦੇ ਨੇ ਸਾਰੇ, ਸੋਲਾਂ ਸਤਾਰਾਂ ਸੌ ਘੰਟਾ ਚੱਲਿਆ ਹੋਇਆ ਜੀ।
ਓਕੇ।
ਸਾਰਾ ਸੀਲਡ ਟਰੈਕਟਰ ਹੈ।
ਤੇ ਇਹਦੀ ਕੀ ਡਿਮਾਂਡ ਰੱਖੀ ਹੈ?
ਇਹਦੀ ਡਿਮਾਂਡ ਹੈ ਜੀ ਛੇ ਲੱਖ ਪੱਚੀ ਹਜ਼ਾਰ ਰੁਪਏ।
ਛੇ ਲੱਖ ਤੇ ਪੱਚੀ ਹਜ਼ਾਰ।
ਹਾਂਜੀ ਹਾਂਜੀ।
ਛੱਡਾਂਗੇ ਕਿੰਨੇ ਤੱਕ ਦਾ?
ਬਸ ਕੋਈ ਮਾੜਾ ਮੋਟਾ ਮਾਨਤਾਨ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਓਕੇ।
ਹਾਂਜੀ ਹਾਂ।
ਤੇ ਆਪਣਾ ਨੰਬਰ ਦੱਸਿਓ ਬਾਈ ਕਿੰਨਾ ਚੱਲਦਾ?
ਨੰਬਰ ਹੈ ਜੀ ਆਪਣਾ ਸੱਤਰ ਜ਼ੀਰੋ ਨੜਿਨਵੇਂ ਜ਼ੀਰੋ ਚੌਦਾਂ ਉਣੰਜਾ ਜੀ, ਕੰਟੈਕਟ ਨੰਬਰ ਹੈ ਜੀ ਆਪਣਾ।
ਹੂੰ।
ਹਾਂਜੀ ਹਾਂ, ਇਹ ਤੇ ਕਾਲ ਕਰ ਸਕਦੇ ਹੋ ਕਿਸੇ ਭਰਾ ਨੇ ਆਉਣਾ।
ਤੇ ਪਿੰਡ ਆਪਣਾ ਪੈ ਜਾਂਦਾ ਭੱਠਲਾ, ਧਨੌਲਾ ਮੰਡੀ,
ਪਿੰਡ ਭੱਠਲਾ ਜੀ ਆਪਣਾ, ਧਨੌਲਾ ਮੰਡੀ ਦੇ ਨਾਲ ਹੈ, ਜ਼ਿਲ੍ਹਾ ਬਰਨਾਲਾ ਜੀ ਆਪਣਾ।
ਬਰਨਾਲੇ ਜ਼ਿਲ੍ਹੇ 'ਚ ਪੈ ਗਿਆ ਇਹ।
ਬਰਨਾਲੇ ਜ਼ਿਲ੍ਹੇ 'ਚ ਪੈ ਗਿਆ, ਨੇੜੇ ਧਨੌਲਾ ਮੰਡੀ ਮਸ਼ਹੂਰ ਹੈ ਧਨੌਲਾ, ਤੇ ਇੱਥੇ ਨਾਲ ਹੀ ਪਿੰਡ ਹੈ ਜੀ ਆਪਣਾ ਚਾਰ ਕਿਲੋਮੀਟਰ ਤੇ।
ਠੀਕ ਆ ਬਾਈ। ਤੇ ਕਈ ਸੱਜਣਾ ਕੋਲੇ ਕੋਈ ਟਰੈਕਟਰ ਵਿੱਚ ਹੁੰਦਾ, ਅਗਲਾ ਕਹਿੰਦਾ ਬਾਈ ਯਾਰ ਐਡਜਸਟਮੈਂਟ ਜੇ ਸਾਡਾ ਵਿੱਚ ਹੀ ਕੱਟ ਲਓਗੇ, ਕਰ ਲਓਗੇ?
ਹਾਂ, ਕੱਟ ਲਾਂਗੇ, ਕੋਈ ਚੱਕਰ ਨਹੀਂ, ਕੱਟ ਲੈਂਦੇ ਜੀ ਆਪਾਂ, ਪਹਿਲਾਂ ਵੀ ਕੱਟਦੀ ਹੈ, ਤੁਹਾਨੂੰ ਪਤਾ ਹੀ ਹੈ।
ਹਾਂ, ਹੁਣ ਵੀ ਕੱਟਾਂਗੇ।
ਤੇ ਹਾਂ ਹਾਂ, ਕੱਟਾਂਗੇ। ਹਾਂਜੀ
ਤੇ ਆਜੋ ਫਟਾਫਟ ਮਿੱਤਰੋ, ਪਿੰਡ ਭੱਠਲਾ ਪੈ ਜਾਂਦਾ, ਧਨੌਲਾ ਮੰਡੀ ਦੇ ਨੇੜੇ ਪੈ ਜਾਂਦਾ, ਨਾਮ ਬਾਈ ਦਾ ਗੁਰੀ ਹੈ।
ਹਾਂਜੀ।
ਤੇ ਇਹ ਪਿੰਡ 'ਚ ਆਪੇ ਮੈਂ ਕਿਹਾ ਟਰੈਕਟਰ ਵੇਚਦੇ ਆ ਬਾਈ, ਹੋਰ ਤਾਂ ਕੋਈ ਸੱਜਣ?
ਹਾਂ ਹਾਂ ਹਾਂਜੀ।
ਹਾਂ, ਅੱਛਾ, ਉਹ ਵੀ ਛੱਡ ਜਾਂਦੇ ਆਪਣੇ ਲਵੇ।
ਇੱਕ ਹੈਗਾ ਮਿੱਤਰ ਆਪਣਾ, ਆਪਣੀ ਨੇ ਮੁੰਡੇ ਉਹ ਵੀ। ਹਾਂ ਹਾਂ ਹਾਂ, ਉਰੇ ਵੀ ਆ ਜਾਂਦੇ ਟਰੈਕਟਰ, ਉੱਧਰ ਵੀ ਆਪਣੇ ਬਾਦ ਨੇ, ਘਰ ਵਾਂਗੂ ਉਹਨਾਂ ਨਾਲ ਆਪਣਾ।
ਓਕੇ ਓਕੇ। ਤੇ ਤੁਸੀਂ ਗੁਰੀ ਦਾ ਘਰ ਪੁੱਛ ਕੇ ਆਏ ਹੋ, ਤੇ ਬਾਹਰਲੀ ਫਿਰਨੀ ਤੀ ਬਾਈ ਦਾ ਘਰ ਹੈ।
ਹਾਂਜੀ ਹਾਂ, ਆਪਣੀ ਨੇ। ਹਾਂਜੀ।
ਤੇ ਟਰੈਕਟਰਾਂ ਦਾ ਇਸੇ ਤਰ੍ਹਾਂ ਹੀ ਬਾਈ ਦੇ ਘਰੇ ਮੇਲਾ ਲੱਗਿਆ ਰਹਿੰਦਾ ਮਿੱਤਰੋ, ਤੇ ਇਦਾਂ ਹੀ ਲੱਗਿਆ ਰਹੂਗਾ, ਇਹ ਵਧੂਗਾ ਘਟਦਾ ਨਹੀਂ। ਤੇ ਕਦੇ ਵੀ ਕੋਈ ਟਰੈਕਟਰ ਖਰੀਦਣਾ ਹੋਵੇ ਚੁੱਪ ਕਰਕੇ ਪਿੰਡ ਭੱਠਲਾਂ ਦੇ ਵਿੱਚ ਆ ਜਿਓ। ਜੇ ਅੱਜ ਤੁਹਾਡੇ ਮਨ ਦੇ ਵਿੱਚ ਹੈਗਾ ਵੀ ਅਸੀਂ ਟਰੈਕਟਰ ਲੈਣਾ, ਤਾਂ ਤੁਹਾਨੂੰ ਹੋਰ ਵੀ ਯਾਰ ਮੌਕੇ ਤੇ ਤੁਹਾਡਾ ਫਾਇਦਾ ਕਰਵਾਵਾਂਗੇ।
ਜਿੰਨਾ ਯਾਰ ਮਾਨ ਤਾਨ ਹੋ ਸਕੇ ਵੀਰੇ ਵੱਧ ਤੋਂ ਵੱਧ ਕਰਕੇ ਤੋਰਾਂਗੇ, ਕਿਸੇ ਕਿਸਾਨ ਭਰਾ ਨੂੰ ਨਾਰਾਜ਼ ਕਰਕੇ ਨਹੀਂ ਤੋਰਦੇ, ਜਿੰਨਾ ਵੀ ਕਰ ਸਕੇ ਵੱਧ ਤੋਂ ਵੱਧ ਕਰਾਂਗੇ, ਕੋਈ ਚੱਕਰ ਨਹੀਂ।
ਹਾਂ, ਬਸ ਗੱਲ ਇਹੀ ਹੈ।
ਤੇ ਹਾਂ, ਚੀਜ਼ ਜਿਹੜੀ ਹੋ- ਹੋਊਗੀ ਖਰੀ ਮਿਲੂਗੀ, ਕਾਗਜ਼ ਪੱਤਰ ਦੀ ਨਹੀਂ ਕੋਈ ਦਿੱਕਤ ਹੋਊ, ਟਰੈਕਟਰ ਜੋ ਕਹਾਂਗੇ ਉਹੀ ਨਿਕਲੂ।
ਹੂੰ। ਹਾਂ, ਗਾਰੰਟੀ ਫੁੱਲ ਹੁੰਦੀ ਹੈ।
ਹਾਂਜੀ।
ਜ਼ਿਆਦਾ ਬਾਈ ਉਹਨਾਂ ਲਵੇ ਪੰਜਾਬ ਨੰਬਰ ਹੀ ਹੁੰਦੇ ਆ, ਇੱਕ ਅੱਧਾ ਨੰਬਰ ਐਚ ਆਰ ਆ ਵੀ ਜਾਂਦਾ।
ਪੰਜਾਬ ਨੰਬਰ ਇੱਕ ਟਰੈਕਟਰ, ਹਰਿਆਣਾ ਨੰਬਰ ਉਹ ਵਿੱਚ ਕੱਟਿਆ, ਤੁਹਾਨੂੰ ਪਤਾ ਫਿਰ ਆ ਜਾਂਦਾ ਜੀ ਕਈ ਵਾਰ ਕੋਈ ਨਾ, ਬਾਕੀ ਸਾਰੇ ਪੰਜਾਬ ਨੰਬਰ ਟਰੈਕਟਰ ਨੇ।
ਹਾਂ, ਹਨਾ, ਉਹ ਵੀ ਕਈ ਵਾਰ ਮਜਬੂਰੀ ਇਹ ਬਣ ਜਾਂਦੀ ਹੈ ਵੀ ਕੋਈ ਸੱਜਣ ਕਹਿੰਦਾ ਯਾਰ ਅਸੀਂ ਲੋਕਲ ਨੰਬਰ ਲਵਾਉਣਾ।
ਹਾਂਜੀ ਹਾਂ, ਫਿਰ ਉਹ ਗੱਲ ਐ ਹੋ ਜਾਂਦਾ ਜੇ ਹੁਣ ਮੰਨ ਲਓ ਵਿੱਚ ਕੱਟਣੇ ਆਪਾਂ ਜਵਾਬ ਦਿੰਦੇ, ਫਿਰ ਦਿੱਕਤ ਪੈਂਦੀ ਹੈ ਕਸਟਮਰ, ਫਿਰ ਔਖਾ ਉਹਨੂੰ ਬਾਹਰ ਵੇਚਣਾ ਔਖਾ ਹੋ ਜਾਂਦਾ ਟਰੈਕਟਰ, ਉਹਦੇ ਕਰਕੇ ਆਪਾਂ ਉਹ ਕਰਨਾ ਪੈ ਜਾਂਦਾ ਜੀ।
ਹਾਂ, ਇਹ ਤਾਂ ਗੱਲ ਹੈ ਜੀ, ਹਨਾ।
ਉਹ ਆਪਾਂ ਐਨ ਓ ਸੀ ਵਗੈਰਾ ਤੁਹਾਨੂੰ ਪਤਾ ਕਾਗਜ਼ ਸਾਰੇ ਦੇਣੀ ਹੁੰਦੇ ਨੇ ਜੀ।
ਤੇ ਲੈ ਬਿਲਕੁਲ ਜੀ ਬਿਲਕੁਲ, ਹਾਂ, ਗਾਰੰਟੀ ਪੂਰੀ ਹੁੰਦੀ ਹੈ।
ਹਾਂਜੀ।
ਆਜੋ ਕਰਾ ਫਟਾਫਟ।